ਭਗਵੰਤ ਮਾਨ ਦਾ ਟੌਰ ਚਕਾ ਕੇ ਰੱਖਾਂਗੇ ਤੇ ਪੂਛ ਦੱਬ ਕੇ ਰੱਖਾਂਗੇ। ਦੇਖੀ ਇਹਦਾ ਮੂਹਰੇ ਵੋਟਾਂ 'ਚ ਦੇਖੀ ਕੀ ਬਣਨਾ ਇਹਦੇ ਨਾਲ। ਆ ਜਿੰਨੀ ਜਨਤਾ ਖੜੀ ਹੈ, ਜੇ ਗਲ ਵੀ ਮੰਗਦੇ ਹੁਣ ਗਲ ਦੇਣ ਨੂੰ ਵੀ ਤਿਆਰ ਖੜੀ ਹੈਗੀ ਭਾਨੇ ਸਿੱਧੂ ਦੇ ਹੱਕ 'ਚ।
ਅਸੀਂ ਆਪ ਭਗਵੰਤ ਮਾਨ ਨੂੰ ਵੋਟਾਂ ਪਾਂਗਾ ਸੀ, ਪਰ ਅਸੀਂ ਕਹਿੰਦੇ ਅਸੀਂ ਬਾਹਲੀ ਵੱਡੀ ਗਲਤੀ ਕਰ ਲਈ। ਅਸੀਂ ਤਾਂ ਹੁਣ ਐ ਕਹਿੰਦੇ ਵੀ ਜਿਹੜਾ ਹੱਥ ਨਾਲ ਵੋਟਾਂ ਪਾਂਗੇ, ਹੱਥ ਵੱਢ ਕੇ ਕਿਹਨੂੰ ਦਿੱਤੇ ਯਾਰ।
ਭਾਈ ਇਹਨਾਂ ਨੂੰ ਵੜਨ ਵੀ ਨਹੀਂ ਦਿੰਦੇ ਸੀ ਪਿੰਡ 'ਚ। ਮੇਰੇ ਸਰਕਾਰੀ ਸਕੂਲ ਦੇ ਵਿੱਚ ਲੱਗਦਾ ਸਕੂਲ ਹੁੰਦਾ ਤੇ ਚਿੱਟਾ ਪੀਂਦੇ ਉੱਥੇ ਬਹਿ ਕੇ। ਇਹ ਕਹਿੰਦਾ ਸੀ ਮੈਂ 15 ਦਿਨਾਂ 'ਚ ਚਿੱਟਾ ਬੰਦ ਕਰ ਦੂੰ। ਕਿੱਧਰ ਗਈ ਉਹ ਜਮਾਨ? 44 44 ਗੱਡੀਆਂ ਦੇ ਮਗਰ ਹੁੰਦੀਆਂ, ਇਹਦੀ ਮਾਂ ਨਾਲ ਸਿਕਿਉਰਿਟੀ ਹੁੰਦੀ ਆ, ਭੈਣ ਨਾਲ ਸਿਕਿਉਰਿਟੀ ਹੁੰਦੀ ਆ। ਨਾ ਬਾਈ ਦੱਸ ਕਿੱਥੇ ਕਿਹੜੇ ਅਹੁਦੇ ਤੇ ਜਿੱਤੀਆਂ ਹੋਈਆਂ, ਉਹ ਕਿਹੜੇ ਅਹੁਦੇ ਤੇ ਆ?
ਇਹਨੇ ਕਿਹਾ ਨਹੀਂ 7 ਮਹੀਨੇ ਦਾ ਮੇਰਾ ਜਵਾਕ ਆ, 2-3 ਮਹੀਨੇ ਜਨਮ ਲੈ ਲੂਗਾ। ਉੱਠ ਕੇ ਕਹੂ ਇਹ ਆ ਓਏ ਆ, ਕਿਉਂ ਕਹੂਗਾ? ਕਹਿੰਦਾ ਪਾਪਾ ਤੂੰ ਵੀ ਹਰ ਗਿਆ, ਜਿਵੇਂ ਸੁਖਬੀਰ ਬਾਦਲ ਨੇ ਦੇਖਿਆ ਜੀ ਅੱਖੀ।
ਇਹ 16 ਸਾਲ ਦਾ ਸੀ, ਗੀਤ ਗਾਉਣ ਆਇਆ ਸੀ ਇਹ। ਇਹ ਕਹਿੰਦਾ ਕੁਲਫੀ ਗਰਮੇ ਇੱਥੇ ਕਾਹਦੀ ਖਰਮੇ। ਇਹਨੇ ਗੀਤ ਗਾਏ ਤੇ ਅੱਜ ਸਾਡੇ ਟੱਬੇ ਚੁੱਕਦੇ ਨੇ, ਜਦੋਂ ਪਹਿਲੀ ਸਰਕਾਰ ਨੂੰ ਇਹ ਬੋਲਦਾ ਸੀ।
Bhaana Sidhu ਵਰਗੇ ਦਾ ਬੰਦਾ ਵੀ ਬਣਨਾ ਮੁਸ਼ਕਲ ਹੈ। ਸੋਨੇ ਦਾ ਰੁਪਈਆ ਜੀ, ਸੋਨੇ ਦਾ ਰੁਪਈਆ। ਭਾਨੇ ਸਿੱਧੂ ਦੀ ਬਾਜ ਬੰਦ ਨਹੀਂ ਹੁੰਦੀ, ਇਹਦੀ ਭਗਵੰਤ ਮਾਨ ਦੀ ਬਾਜ ਬੰਦ ਹੋਊਗੀ। ਭਾਨੇ ਸਿੱਧੂ ਨੂੰ ਤਾਂ ਹਰਾਉਣ ਵਾਲਾ ਕੋਈ ਹੈ ਹੀ ਨਹੀਂਗਾ।
ਭਗਵੰਤ ਮਾਨ ਨੂੰ ਮੈਂ ਮਾਨ ਤਾਂ ਕਹਿੰਦਾ ਨਹੀਂ, ਮੈਂ ਤਾਂ ਪਹਿਲਾਂ ਵੀ interview ਕਹਿਣਾ ਵੀਰੇ, ਪਰਚਾ ਦੇਣਾ ਹੈ, ਮੇਰੇ ਪਿੰਡ ਆਓ, ਖੜਿਆਲ ਮੇਰਾ ਪਿੰਡ ਹੈ, ਮੈਂ ਕਹਿੰਦਾ ਆਉਣਾ ਵੀ ਕਿਹੜਾ ਚਿੱਟਾ ਲਾਉਂਦਾ, ਕਿਹੜਾ ਵੇਚਦਾ।
ਅਸੀਂ ਕਿਸੇ ਪਰਵਾਹ ਨਹੀਂ ਕਰਦੇ, ਕੋਈ ਭਗਵੰਤ ਮਾਨ ਹੋਵੇ, ਕੋਈ ਵੀ ਮੂਹਰੇ ਆ ਜੇ, ਅਸੀਂ ਆਪਦੀ ਜਾਨ ਦੇਣ ਨੂੰ ਵੀ ਤਿਆਰ ਆ ਭਾਨੇ ਸਿੱਧੂ ਪਿੱਛੇ। ਭਗਵੰਤ ਮਾਨ ਜਿੱਥੇ ਵੀ ਆ ਜੇ, ਮੇਰਾ ਦਾਨਗੜ੍ਹ ਪਿੰਡ ਆ, ਬੱਚਾ ਬੱਚਾ ਝੋਕਦਾ।
ਸੋ ਦੋਸਤੋ, ਅਸੀਂ ਕੋਟ ਦੋਨੇ ਖੜਿਆਂਗੇ ਤੇ ਇਸ ਸਮੇਂ ਜਿਹੜਾ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਇਕੱਠ ਦਾ ਸੱਦਾ ਦਿੱਤਾ ਗਿਆ ਸੀਗਾ, ਉਹ ਇਕੱਠ ਦੇ ਵਿੱਚ ਖੜਿਆਂਗੇ ਤੇ ਦੇਖ ਸਕਦੇ ਹੋ ਜਿਹੜਾ ਲੋਕਾਂ ਦਾ ਠਾਠਾ ਮਾਰਦਾ ਇਕੱਠ ਹੈਗਾ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਇਆਗਾ। ਬਜ਼ੁਰਗ ਨੇ ਸਾਡੇ ਕੋਲ, ਸ਼ੇਰੋ ਪਿੰਡ ਦੇ ਬਜ਼ੁਰਗ ਪਹੁੰਚੇ ਨੇਗੇ, ਆਪਾਂ ਗੱਲਬਾਤ ਕਰਦੇ ਆਂਗੇ ਕਿ ਕੀ ਸੋਚਦੇ ਨੇ। ਬਾਬੂ ਸਤਿ ਸ਼੍ਰੀ ਅਕਾਲ, ਠੀਕ ਹੋ? ਪਹਿਲਾਂ ਤਾਂ
ਜੀ ਸਤਿ ਸ੍ਰੀ ਅਕਾਲ ਜੀ, ਮੈਂ ਚੜ੍ਹਦੀ ਕਲਾ ਹੈ।
ਪਹਿਲਾਂ ਤਾਂ ਮੈਂ ਇਹੀ ਪੁੱਛਣਾ ਚਾਹੂੰਗਾ, ਤੁਸੀਂ ਭਾਨੇ ਸਿੱਧੂ ਦੇ ਹੱਕ 'ਚ ਆਏ ਹੋਗੇ, ਕਿਵੇਂ ਆ ਬੰਦਾ ਭਾਨਾ ਸਿੱਧੂ?
Bhaana Sidhu ਵਰਗੇ ਦਾ ਬੰਦਾ ਵੀ ਬਣਨਾ ਮੁਸ਼ਕਲ ਹੈ। ਸੋਨੇ ਦਾ ਰੁਪਈਆ ਜੀ, ਸੋਨੇ ਦਾ ਰੁਪਈਆ। ਇਹ ਸਰਕਾਰਾਂ ਤੋਂ ਝੱਲਿਆ ਨਹੀਂ ਜਾਂਦਾ। ਜਿਹੜੇ ਕੰਮ ਸਰਕਾਰਾਂ ਨੇ ਕਰਨੇ ਤੇ ਉਹ ਉਹਨਾਂ ਤੋਂ ਹੁੰਦੇ ਨਹੀਂ, ਇਹ ਕਰ ਰਿਹਾ। ਉਹਨਾਂ ਦੇ ਅੱਖ 'ਚ ਰੜਕਦਾ। ਭਗਵੰਤ ਮਾਨ ਦਾ ਟੌਰ ਚਕਾ ਕੇ ਰੱਖਾਂਗੇ ਤੇ ਪੂਛ ਦੱਬ ਕੇ ਰੱਖਾਂਗੇ। ਦੇਖੀ ਇਹਦਾ ਮੂਹਰੇ ਵੋਟਾਂ 'ਚ ਦੇਖੀ ਕੀ ਬਣਨਾ ਇਹਦੇ ਨਾਲ। ਇਹ ਨਾਲ ਦਬਲਾਂਗੇ ਪਿੰਡਾਂ 'ਚੋਂ।
ਇਹ ਤਾਂ ਕਹੀ ਜਾਂਦੇ, ਕਹਿੰਦੇ ਵੀ 10,000 ਰੁਪਇਆ ਮੰਗਦਾ, ਚੇਨੀਆਂ ਖਾਉਂਦਾ ਭਾਨਾ ਸਿੱਧੂ। ਇਹ ਕਿੰਨੀਆਂ ਕੁ ਸੱਚੀਆਂ ਗੱਲਾਂ ਨੇ? ਯਕੀਨ ਆਉਂਦਾ ਇਹ ਗੱਲਾਂ ਤੇ?
ਜਮਾ ਘਟੀਆ ਗੱਲਾਂ ਨੇ ਜੀ, ਘਟੀਆ ਗੱਲਾਂ। ਉਹ ਤਾਂ ਕਰੋੜ ਕਰੋੜਾਂ ਰੁਪਈਏ ਦੇ ਨੇ ਉਹ ਕਰਦਾ।
ਕਿਉਂ ਬਾਬੂ ਹੈਰਾਨ ਕਿਉਂ ਕਰਦੀ ਆ ਸਰਕਾਰ ਐਵੇਂ ਝੂਠੇ ਪਰਚੇ ਪਾ ਕੇ ਸਾਬਤ ਕੀ ਕਰਨਾ ਚਾਹੁੰਦੀ ਆ?
ਸਰਕਾਰ ਇਹੀ ਕਰ ਚਾਹੁੰਦੀ ਹੈ ਜੀ, ਇਹ ਕੰਮ ਨਾ ਕਰਨ, ਸਾਥੋਂ ਤਾਂ ਹੁੰਦੇ ਨਹੀਂ। ਇਹਨੇ ਸਰਕਾਰ ਦੀ ਬੇਇੱਜ਼ਤੀ ਹੁੰਦੀ ਹੈ। Bhaana Sidhu ਹੋ ਗਿਆ, lakha sidhana ਹੋ ਗਿਆ, ਮਾਨਸਾ ਵਾਲਾ ਝੋਟਾ ਹੋ ਗਿਆ, ਇਹ ਬੰਦੇ ਕੰਮ ਕਰਦੇ ਨੇ, ਇਹਨਾਂ ਦੀ ਅੱਖ 'ਚ ਰੜਕਦੇ ਨੇ। ਸਰਕਾਰ ਤੋਂ ਬਣਦਾ ਨਹੀਂ ਕੁਛ। 92 ਐਮਐਲਏ ਬਣਾਤੇ ਅਕਾਲੀਆਂ ਤੋਕਿਆਂ ਨੇ, ਕਾਂਗਰਸੀਆਂ ਨੇ। ਆਹ ਦੇਤਾ ਸਾਨੂੰ ਉਹਨਾਂ ਨੇ ਆਹ ਪ੍ਰੋਗਰਾਮ ਦੀ, ਆ ਚੱਕੋ ਫੜਾ ਨਵੇਂ ਮੁੰਡਿਆਂ ਨੂੰ ਜਿਹੜੇ ਕੰਮ ਕਰਦੇ ਨੇ, ਫੜ ਫੜ ਉਹਨਾਂ ਨੂੰ ਜੇਲ੍ਹ ਟੱਕੀ ਜਾਂਦੇ ਨੇ।
ਬਿਲਕੁਲ, ਜਿਵੇਂ ਇੱਕ ਨਾ ਗੱਲ ਕਹੀ ਗਈ ਸੀ ਇਹਨਾਂ ਵੱਲੋਂ, ਕਹਿੰਦੇ ਵੀ ਅਸੀਂ ਇਹੋ ਜਿਹੀ ਸਰਕਾਰ ਲੈ ਕੇ ਆਵਾਂਗੇ ਜਾਂ ਇਹੋ ਜਿਹੇ ਕੰਮ ਕਰਾਂਗੇ, ਲੋਕਾਂ ਨੂੰ ਧਰਨੇ ਮੁਜ਼ਾਹਰੇ ਕਰਨ ਦੀ ਲੋੜ ਹੀ ਨਹੀਂ ਪਊਗੀ ਕਦੇ। ਪਰ ਹੁਣ ਤਾਂ ਇਹਦਾ ਖਬਰ ਕਦੇ ਖਤਮ ਹੀ ਨਹੀਂ ਹੋਏ ਹੈਗੇ।
ਉਹ ਉਲਟ ਬੋਲ ਗਏ। ਉਹ ਕਹਿੰਦੇ ਜਦੋਂ ਅਸੀਂ ਆ ਗਏ ਲੋਕਾਂ ਨੂੰ ਧਰਨੇ ਲਾਉਣੇ ਪਿਆ ਕਰਨਗੇ, ਸਾਥੋਂ ਕੁਝ ਹੋਣਾ ਨਹੀਂ ਸਾਥੋਂ ਕੁਛ।
ਉਹ ਇਹ ਉਲਟ ਚੱਲ ਗਏ ਉਹ, ਬਸ ਇੰਨਾ ਕੁ ਟੱਪਾ ਉਹਨਾਂ ਤੋਂ ਗਲਤ ਕਿਹਾ ਗਿਆ। ਉਹਨਾਂ ਨੇ ਕਹਿਣਾ ਤਾਂ ਇਹੀ ਦੀਦੀ ਸਾਥੋਂ ਕੰਮ ਤਾਂ ਹੋਣਾ ਨਹੀਂ, ਆਹ ਜਨਤਾ ਧਰਨੇ ਲਾਉਣ ਜੋਗਰੀ ਰਹੂਗੀ।
ਹਾਂ ਬਿਲਕੁਲ ਬਾਈ, ਭਾਨੇ ਸਿੱਧੂ ਨੇ ਇੱਕ ਗੱਲ ਪਹਿਲਾਂ ਵੀ ਕਹੀ ਸੀ, ਹਰ ਵਾਰ ਲਾਈਵ ਦੇ ਵਿੱਚ ਕਹਿੰਦਾ ਹੁੰਦਾ ਸੀਗਾ ਵੀ ਹੋ ਸਕਦਾ ਮੇਰੇ ਤੇ ਝੂਠੇ ਪਰਚੇ ਪਾ ਕੇ ਮੈਨੂੰ ਅੰਦਰ ਪਾ ਦੇਣ, ਮੇਰੀ ਆਵਾਜ਼ ਬੰਦ ਕਰਨਾ ਚਾਹੁੰਦੇ ਹੈਗੇ। ਤੁਹਾਨੂੰ ਲੱਗਦਾ ਹੈਗਾ ਵੀ ਜੇ ਹਿਸਾਬ ਨਾਲ ਝੂਠੇ ਪਰਚੇ ਪਾਉਂਦੇ ਆ ਆਵਾਜ਼ ਬੰਦ ਹੋ ਜੂ?
ਭਾਨੇ ਸਿੱਧੂ ਦੀ ਆਵਾਜ਼ ਬੰਦ ਨਹੀਂ ਹੁੰਦੀ, ਇਹਦੀ ਭਗਵੰਤ ਮਾਨ ਦੀ ਆਵਾਜ਼ ਬੰਦ ਹੋਊਗੀ। ਭਾਨੇ ਸਿੱਧੂ ਨੂੰ ਤਾਂ ਹਰਾਉਣ ਵਾਲਾ ਕੋਈ ਹੈ ਹੀ ਨਹੀਂਗਾ। ਆ ਜਿੰਨੀ ਜਨਤਾ ਖੜੀ ਹੈ, ਜੇ ਗਲ ਵੀ ਮੰਗਦੇ ਹੁਣ ਗਲ ਦੇਣ ਨੂੰ ਵੀ ਤਿਆਰ ਖੜੀ ਹੈਗੀ ਭਾਨੇ ਸਿੱਧੂ ਦੇ ਹੱਕ 'ਚ। ਸਾਰੀ ਸੰਗਤ ਜੀ, ਸਾਰੀ ਸੰਗਤ।
ਅਸੀਂ ਮੌੜ ਕਲਾਂ ਤੋਂ ਆ, ਅਸੀਂ ਨਸ਼ਾ ਛੁਡਾਊ ਕਮੇਟੀ ਬਣਾਈ ਸੀ। ਅਸੀਂ ਬਾਈ ਘੱਟੋ ਘੱਟ 300-400 ਮੁੰਡਾ ਫੜ ਕੇ ਦੇਤਾ। ਅਸੀਂ ਫੜ ਕੇ ਦੇ ਦਿੰਦੇ ਸੀਗੇ ਤੇ ਘੰਟੇ ਬਾਅਦ ਬਾਹਰ ਆ ਜਾਂਦਾ ਸੀ।
ਉਹਨਾਂ ਦਾ ਫੜਦੇ ਨਹੀਂ,
ਸਾਡੇ ਮੁੰਡੇ ਨਾਲ ਤੇ ਪਰਚਾ ਪੈ ਗਿਆ, ਨਾਲੇ ਇਨਵੋਲਵ ਨਹੀਂ ਸੀ। ਤੁਸੀਂ ਸੁਣਿਆ ਉਹ ਘੁੰਮਣ ਵਾਲਾ ਕੇਸ, ਉਹਦੇ ਵਿੱਚ ਅਸੀਂ ਇਨਵੋਲਵ ਨਹੀਂ ਸੀਗੇ।
ਜੀ ਜੀ,
ਸਾਨੂੰ ਘਰੋਂ ਚੱਕ ਕੇ ਲੈ ਗਏ। ਜਿਹੜੇ ਬੰਦੇ 5 ਗ੍ਰਾਮ ਚਿੱਟਾ ਜਿਹਤੋਂ ਫੜਿਆ ਗਿਆ ਉਹ ਮੰਨ ਰਿਹਾ, ਵੀਡੀਓਆਂ ਪਈਆਂ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਸਾਡੇ ਵਰਗੇ ਜਿਹੜੇ ਮੁੰਡੇ ਕੋਈ ਨਸ਼ਾ ਛਡਾਉਂਦੇ ਆ ਜਾਂ ਅਸੀਂ ਕਮੇਟੀ ਬਣਾਈ ਫੜ ਕੇ ਉਹਨਾਂ ਤੇ ਕਾਰਵਾਈਆਂ ਬਈ। ਸਾਨੂੰ ਇੰਨਾ ਹਰਾਸਮੈਂਟ ਕਰਿਆ ਪੁਲਿਸ ਨੇ ਵੀ ਜਿੰਨੀ ਕਹਿ ਦੋ।
ਬਾਈ ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਪਿੰਡ ਦੇ ਵਿੱਚ ਨਸ਼ਾ ਛੁਡਾਊ ਕਮੇਟੀ ਬਣਾਈ ਸੀਗੀ, ਕਮੇਟੀਆਂ ਸ਼ੁਰੂ ਕਰਨ ਦੀ ਕੋਸ਼ਿਸ਼ ਕਈ ਪਿੰਡਾਂ ਨੇ ਕਰੀ। ਉਸ ਤੋਂ ਪਹਿਲਾਂ ਜੇਕਰ ਮੈਂ ਮਿਸਾਲ ਦੇ ਤੌਰ ਤੇ ਲਈ ਆਪਾਂ ਜਿਹੜਾ ਆਪਣਾ ਝੋਟਾ ਹੈਗਾ, ਝੋਟੇ ਨੇ ਸਭ ਤੋਂ ਪਹਿਲਾਂ ਸ਼ੁਰੂਆਤ ਕਰੀ ਸੀਗੀ ਤੇ ਲੋਕ ਮਗਰ ਕਿਹੜੀ ਗੱਲੋਂ ਹਟੇ ਵੀ ਜਿਹੜਾ ਵੀ ਇਹ ਜਿਵੇਂ ਝੋਟੇ ਨਾਲ ਕਰ ਸਕਦੇ ਨੇਗੇ ਉਹਨੂੰ ਚੱਕ ਕੇ ਅੰਦਰ ਠਿੱਕ ਛੱਡਦੇ ਨੇਗੇ, ਅਸੀਂ ਤਾਂ ਬੰਦੇ ਹੀ ਕੁਛ ਨਹੀਂ ਹੈਗੇ, ਉਹ ਗੱਲਾਂ ਸੋਚ ਕੇ ਬੰਦੇ ਮਗਰ ਹੋ ਗਏ। ਤੁਹਾਨੂੰ ਕੀ ਲੱਗਦਾ ਵੀ ਉਹ ਇੱਕ ਡਰਾਉਣ ਦਾ ਜ਼ਰੀਆ ਸੀਗਾ?
ਬਾਈ ਗੱਲ ਪਤਾ ਕੀ ਆ, ਆਪਾਂ ਮੰਨ ਲਓ ਹੁਣ ਮੈਂ ਇਹ ਚੀਜ਼ 'ਚ ਉਹ ਕਰਨ ਲੱਗ ਗਿਆ, ਮੰਨ ਲਓ ਅਸੀਂ ਨਸ਼ਾ ਛੁਡਾਊ ਫੜਨ ਲੱਗ ਗਏ ਬੰਦੇ, ਮੇਰੇ ਤੇ ਕੋਈ ਗੱਲ ਹੋ ਗਈ, ਮੇਰੇ ਨਾਲ ਦੇ ਬੰਦੇ ਡਰ ਜਾਂਦੇ ਆ ਬਾਈ, ਕਿਉਂ ਪਰਿਵਾਰ ਵੀ ਪਾਲਣਾ ਅਗਲੇ ਨੇ, ਠੀਕ ਹੈ। ਅਸੀਂ ਐਂ ਹਿਸਾਬ ਲਾ ਲਓ ਬਾਈ 24-24 ਘੰਟੇ ਮਗਰ ਫਿਰਦੇ ਰਹਿੰਦੇ ਜਗਾੜੀਆਂ ਦੇ, ਠੀਕ ਹੈ। ਪਰ ਕੁਛ ਕੁ ਆਪਣੇ ਲੋਕਾਂ ਦੀ ਵੀ ਗਲਤੀ ਆ। ਮੰਨ ਲਓ ਜੇ ਮੈਂ ਪਿੰਡ 'ਚ ਇਹ ਕੰਮ ਕਰਨ ਲੱਗ ਗਿਆ ਤਾਂ ਲੋਕ ਲੱਤਾਂ ਖਿੱਚਦੇ ਨੇ, ਮਗਰ ਨਹੀਂ ਲੱਗਦੇ। ਹੁਣ ਮੰਨ ਲਓ ਬਾਬੇ ਨੇ ਦੱਸੀ ਇਹ ਗੱਲ ਵੀ ਇਹਦਾ ਮੁੰਡਾ ਉਹ ਕਰਨ ਲੱਗ ਗਿਆ, ਜੇ ਇਹਨੂੰ ਮਤਲਬ ਅਸੀਂ ਕਹਿਤਾ, ਸਾਡੇ ਪਿੰਡ ਦੇ ਬਹੁਤ ਬੰਦੇ ਆ, ਅਸੀਂ ਕਹਿਤਾ ਵੀ ਤੁਹਾਡਾ ਮੁੰਡਾ ਭਾਈ ਗਲਤ, ਨੂੰ ਸਮਝਾਓ, ਉਲਟਾ ਸਾਡੇ ਗਲ ਪਿਆ ਕਰਨ, ਠੀਕ ਹੈ। ਬਾਕੀ ਬਾਈ ਗੱਲਾਂ ਇਹ ਨੇ ਵੀ ਸਰਕਾਰ ਨਹੀਂ ਚਾਹੁੰਦੀ ਹੁੰਦੀ ਵੀ ਨੌਜਵਾਨੀ ਅੱਗੇ ਵਧੇ, ਕਿਉਂ ਜਿਹੜੀ ਕੁਛ ਕੁ ਨੌਜਵਾਨੀ ਬਈ ਆਪਣੀ ਬਾਹਰ ਵਗ ਗਈ, ਜਿਹੜੀ ਇੱਥੇ ਰਹਿ ਗਈ ਉਹ ਨਸ਼ੇ ਨੇ ਖਤਮ ਕਰਤੀ। ਜਿਹੜਾ ਕੋਈ ਬੋਲਦਾ ਹੱਕ ਸੱਚ ਲਈ ਉਹਨੂੰ ਬਾਈ ਚੱਕ ਕੇ ਜੇਲ੍ਹਾਂ 'ਚ
ਪਰਚੇ। ਗੱਲ ਇੱਕ ਇਹ ਵੀ ਆ ਜਾਂਦੀ ਹੈ ਕਿ ਚਲੋ ਤੁਸੀਂ ਤਾਂ ਕਿਹਾ ਵੀ ਤੁਸੀਂ ਨਸ਼ਾ ਰੋਕੋ ਕਮੇਟੀ ਬਣਾਈ, ਪਿੰਡ ਦੇ ਵਿੱਚ ਜਿਹੜੇ ਨਸ਼ਾ ਵੇਚਦੇ ਸੀ ਪਰਚੇ ਕਰਾਏ, ਪਰ ਉਹਨਾਂ ਦੀ ਜ਼ਮਾਨਤਾਂ ਦਿਵਾਉਣ ਵਾਲੇ ਵੀ ਤਾਂ ਆਪਾਂ ਹੀ ਹੁੰਨੇ ਆਗੇ, ਜ਼ਮਾਨਤਾਂ ਵੀ ਤਾਂ ਆਪਾਂ ਹੀ ਦਿਵਾਉਣੇ ਆਗੇ, ਉਹਨਾਂ ਨੂੰ ਵੀ ਰੋਕੋ।
ਮੈਂ ਉਹੀ ਗੱਲ ਕਰ ਰਿਹਾ ਬਾਈ, ਜਿਹੜੇ ਪਿੰਡ 'ਚ ਘੜਾਮ ਚੌਧਰੀ ਹੋ ਗਏ, ਠੀਕ ਹੈ, ਮੰਨ ਲਾ ਮੈਂ ਬੰਦਾ ਨਸ਼ੇ ਵਾਲਾ ਫੜਾਦਾ, ਉਹ ਮਗਰ ਜਾ ਕੇ ਛੁਡਾ ਲਿਆਉਂਦੇ ਆ।
ਛਡਾਉਣ ਵਾਲੇ ਉਦੋਂ ਪਹਿਲਾਂ,
ਛਡਾਉਣ ਵਾਲੇ ਪਹਿਲਾਂ ਹੁੰਦੇ ਨੇ, ਫੜਨ ਵਾਲੇ ਮਗਰੋਂ, ਛਡਾਉਣ ਵਾਲੇ ਪਹਿਲਾਂ ਨੇ, ਠੀਕ ਹੈ। ਉਹ ਗੱਲਾਂ ਹੋ ਗਈਆਂ ਵੀ ਬਾਈ ਆਪਾਂ ਹੁਣ ਮੰਨ ਲਾ ਆਪਾਂ ਇੰਨਾ ਇਕੱਠ ਰੱਖ ਲਿਆ ਭਾਨੇ ਸਿੱਧੂ ਦੇ ਹੱਕ 'ਚ ਬਾਈ, ਇਹ ਜਾਗਦੀ ਜ਼ਮੀਰ ਵਾਲੇ ਲੋਕ ਹੀ ਆ ਗਏ। ਪਰ ਜਦੋਂ ਮੰਨ ਲਾ ਹੁਣ ਸਾਡੇ ਪਿੰਡੋਂ ਹੀ ਲਾ ਲਾ, ਅਸੀਂ ਬਾਗੇ ਨਸ਼ੇ ਵਾਲਾ ਕੋਈ ਬੰਦਾ ਫੜ, ਸਾਡੇ ਪਿੰਡ ਦੇ ਮੂਹਰੇ ਖੜੇ ਹੋਣਗੇ। ਇੱਥੇ ਤਾਂ ਹੁਣ ਪੋਸਟਰ ਚੱਕੀ ਫਿਰਦੇ ਆ ਵੀ ਅਸੀਂ ਬਈ ਭਾਨੇ ਸਿੱਧੂ ਦੇ ਹੱਕ 'ਚ ਆ, ਤੇ ਉੱਥੇ ਬਈ ਉਹ ਥਾਣੇ 'ਚ ਖੜੇ ਹੁੰਦੇ ਜਗਾੜੀਆਂ ਨੂੰ ਉਹ ਕਰਨ ਖਾਤਰ ਠੀਕ ਹੈ।
ਪਹਿਲਾਂ ਖੜੇ ਹੁੰਦੇ ਆ।
ਤੇ ਬੰਦੇ ਮੰਨ ਲਾ ਹੁਣ ਅਸੀਂ ਕਮੇਟੀ ਬਣਾਈ ਸੀ, ਉਹਨੂੰ ਘਰੇ ਆ ਕੇ ਮੈਨੂੰ ਕਿਹਾ ਕਰਨਾ ਕਿ ਤੂੰ ਕੱਲਾ ਬੰਦਾ, ਤੇਰੇ ਜਵਾਕ ਆ, ਤੂੰ ਕੀ ਲੈਣਾ ਹੈ, ਕੀ ਲੈਣਾ। ਬਾਈ ਜੇ ਸਾਡੀ ਜ਼ਮੀਰ ਜਾਗਦੀ ਆ ਨਾ, ਜੇ ਸਾਡੇ ਕਰਕੇ ਉਹਦਾ ਧੀ ਪੁੱਤ ਵੱਜਦਾ ਬਾਈ, ਇਦੋਂ ਵੱਡੀ ਗੱਲ ਕੀ ਆ?
ਬਿਲਕੁਲ।
ਠੀਕ ਹੈ, ਕੰਮ ਹਰੇਕ ਨੂੰ ਬਾਈ ਘਰ ਪਿਆਰਾ ਹੁੰਦਾ, ਠੀਕ ਹੈ, ਟਾਈਮ ਕਿਸੇ ਕੋਲੇ ਨਹੀਂ, ਪਰ ਜਿਹੜਾ ਬੰਦੇ ਦੀ ਜ਼ਮੀਰ ਜਾਗਦੀ ਹੈ ਉਹ ਅੱਗੇ ਆਊਗਾ।
ਮੈਂ ਕਿਹਾ ਪਿੰਡਾਂ ਦੇ ਵਿੱਚ ਪਿੰਡਾਂ ਨੇ ਪਹਿਲ ਕਰੀ ਨਸ਼ਾ ਰੋਕੂ ਕਮੇਟੀਆਂ ਬਣਾ ਕੇ ਵੀ ਜੇ ਸਰਕਾਰ ਤੋਂ ਨਹੀਂ ਕੁਝ ਹੁੰਦਾ ਵੀ ਅਸੀਂ ਸਰਕਾਰ ਦਾ ਸਾਥ ਦਿੰਨੇ ਆਗੇ, ਅਸੀਂ ਬੰਦੇ ਫੜਾਉਣੇ ਆਗੇ, ਪਰ ਉਹ ਵੀ ਕਿਤੇ ਨਾ ਕਿਤੇ ਫੇਲ ਹੋਈਆਂ। ਜਿਹੜੇ ਬੰਦੇ ਚਿੱਟਾ ਫੜਨ ਵਾਲੇ, ਚਿੱਟਾ ਵੇਚਣ ਵਾਲੇ ਨੂੰ ਫੜਾਉਂਦੇ ਸੀ, ਉਹ ਤੇ ਉਲਟੇ ਪਰਚੇ ਪੈਂਦੇ ਸੀਗੇ। ਜੇ ਤੁਹਾਨੂੰ ਕੱਲ੍ਹ ਨੂੰ ਕੋਈ ਬੰਦਾ ਅੱਗੇ ਕਹਿੰਦਾ ਵੀ ਆਪਾਂ ਯਾਰ ਪਿੰਡ 'ਚ ਕੋਈ ਚੰਗਾ ਕੰਮ ਕਰਨਾ, ਅੱਗੇ ਲੱਗੋਗੇ? ਕਿਉਂਕਿ ਪਹਿਲਾਂ ਆਹ ਮਿਸਾਲਾਂ ਆਉਂਦੀਆਂ ਨੇਗੀਆਂ ਯਾਰ ਵੀ ਉਲਟੇ ਪਰਚੇ ਆਉਂਦੇ ਨੇਗੇ। ਤੁਹਾਡਾ ਕੀ ਮਨ ਕਹਿੰਦਾ?
ਜਿਹਨੇ ਵੀਰੇ ਦਿਲੋਂ ਸੋਚ ਲਿਆ ਵੀ ਆ ਮੈਂ ਕੰਮ ਕਰਨਾ ਤਾਂ ਉਹ ਕਰਨਾ ਹੀ ਹੈ। ਤੁਹਾਡੀ ਗੱਲ ਮੈਂ ਜਵਾਬ ਦੇ ਰਿਹਾ। ਤੇ ਬਾਕੀ ਮੇਰਾ ਮੈਸੇਜ, ਮੈਕ ਤੇ ਆਉਣ ਦਾ ਮੈਸੇਜ ਮੇਰਾ ਇਹ ਕੀ ਹੈ ਵੀ ਆਪਾਂ ਨੂੰ ਘਬਰਾਉਣ ਦੀ ਵੀਰੇ ਲੋੜ ਨਹੀਂ ਹੈਗੀ। ਜੇ ਮੇਰੇ ਪਿੰਡੋਂ ਅੱਜ 12 ਜਣੇ ਆਏ ਨੇ ਬਲੈਰੋ ਗੱਡੀ ਦੇ ਵਿੱਚ, ਕੱਲ ਨੂੰ ਜਿੱਥੇ ਐਲਾਨ ਹੁੰਦਾ ਆਪਾਂ ਨੇ ਉੱਥੇ ਧਰਨਾ ਲਾਉਣਾ ਤਾਂ ਉੱਥੇ 12 ਦੇ 12 ਆਉਣੇ ਚਾਹੀਦੇ ਨੇ ਵੀਰੇ।
ਬਿਲਕੁਲ।
ਸਹੀ ਹੈ ਨਾ ਗੱਲ ਜੀ? ਬਾਕੀ ਭਗਵੰਤ ਮਾਨ ਨੂੰ ਮੈਂ ਮਾਨ ਤਾਂ ਕਹਿੰਦਾ ਨਹੀਂ, ਮੈਂ ਤਾਂ ਪਹਿਲਾਂ ਵੀ interview ਕਹਿਣਾ ਵੀਰੇ, ਪਰਚਾ ਦੇਣਾ ਮੇਰੇ ਪਿੰਡ ਆਓ, ਖੜਿਆਲ ਮੇਰਾ ਪਿੰਡ ਹੈ, ਮੈਂ ਕਹਣੇ ਆਉਣਾ ਵੀ ਕਿਹੜਾ ਚਿੱਟਾ ਲਾਉਂਦਾ, ਕਿਹੜਾ ਵੇਚਦਾ। ਸਹੀ ਹੈ ਨਾ ਗੱਲ ਜੀ? ਮੇਰਾ ਇੰਨਾ ਕੁ ਮੈਸੇਜ ਹੈ ਵੀਰੇ, ਘਬਰਾਉਣ ਦੀ ਕੋਈ ਵੀ ਲੋੜ ਨਹੀਂ। Bhaana Sidhu ਆਪਣਾ ਭਰਾ ਹੈ, ਜੇ ਆਪਣਾ ਇੱਕ ਆਊ। ਪਹਿਲਾਂ ਯਾਰ ਦਿੱਲੀ ਵੀ ਤਾਂ ਪਹਿਲਾਂ ਤਾਂ ਆਪਾਂ ਦਿੱਲੀ ਜਿੱਤ ਕੇ ਲਿਆਂਦੀ ਹੈ ਵੀਰੇ, ਇਹ ਤਾਂ ਕੀ ਚੀਜ਼ ਹੈਗੀ ਹੈ।
ਹਾਂ, ਸਭ ਤੋਂ ਵੱਡੀ ਗੱਲ ਇਹ ਆ।
ਜਦੋਂ ਇਹ ਉਹ ਕਰਦੇ ਨੇ ਨਾ, ਵੋਟਾਂ ਲੈਣ ਆਉਂਦੇ ਨੇ, ਇਹ ਸਾਡੇ ਮਾਨ ਨਾਲ ਬੋਲਦੇ ਨੇ ਵੀ ਪੰਜ ਦਰਿਆਵਾਂ ਦੀ ਧਰਤੀ ਹੈ, ਬੈਰੀ ਮੇਰੇ ਆ ਨਹੀਂ ਬੋਲਦੇ ਵੀ ਚੀਮਾ ਦਰਿਆ ਨਸ਼ੇ ਦਾ ਹੈ, ਚੀਮਾ ਦਰਿਆ ਨਹੀਂ ਬੋਲਦੇ, ਪੰਜ ਦਰਿਆਵਾਂ ਦੀ ਧਰਤੀ ਬੋਲਦੇ ਨੇ।
ਬਿਲਕੁਲ। ਅੱਜ ਫਿਰ ਬਾਈ ਆਏ ਹੋਗੇ ਇੱਥੇ, ਤੁਹਾਨੂੰ ਕੀ ਲੱਗਦਾ ਹੈ ਵੀ ਇਹ ਇਕੱਠ ਜਾਇਜ਼ ਹੈਗਾ? ਕਿਉਂਕਿ ਜਿਵੇਂ ਸਰਕਾਰਾਂ ਜਿਸ ਹਿਸਾਬ ਨਾਲ ਪੇਸ਼ ਕਰਦੀਆਂ ਨੇਗੀਆਂ ਭਾਨੇ ਨੂੰ, ਉਹਦਾ ਕਹਿੰਦੇ ਨੇ ਬੰਦਾ ਗਲਤੀ ਬਹੁਤ ਹੈਗਾ। ਤੁਸੀਂ ਇੱਥੇ ਉਹਨਾਂ ਦੇ ਹੱਕ 'ਚ ਆਏ ਹੋਗੇ, ਤੁਹਾਨੂੰ ਕਿਵੇਂ ਲੱਗਦਾ Bhaana Sidhu?
ਬਾਈ ਅਸੀਂ Bhaana Sidhu ਦੇ ਹੱਕ 'ਚ ਆਏ ਆ। ਭਾਨੇ ਸਿੱਧੂ ਵਰਗਾ ਤਾਂ ਬੰਦਾ ਕਿਤੇ ਹੈ ਹੀ ਨਹੀਂ ਯਾਰ, ਜਿਹੜਾ ਲੋਕਾਂ ਦੇ 20-20 25-25 ਲੱਖ ਰੁਪਈਆ ਵਾਪਸ ਕਰਾ ਰੱਖਿਆ ਕਰਾਉਂਦਾਗਾ ਤੇ ਲੋਕਾਂ ਦੇ ਪੁੱਤਾਂ ਨੂੰ ਮਰਨੋਂ ਬਚਾਉਂਦਾ। ਬਾਈ ਲੋਕ ਇਸੇ ਕੰਡੀਸ਼ਨ ਤੇ ਆਏ ਪਏ ਆ, ਜਦੋਂ 25 ਲੱਖ ਘਰੋਂ ਗਿਆ ਹੁੰਦਾ ਨਾ ਤੇ ਰੱਸਾ ਪਾਉਣ ਤੇ ਹੁੰਦੇ ਆ, ਤੇ ਜਿਹੜਾ ਉਹ Bhaana Sidhu ਬਚਾਉਂਦਾ।
ਬਿਲਕੁਲ ਬਾਈ, ਤੁਸੀਂ ਵੀ ਮੈਂ ਤੁਹਾਡੇ ਨਾਲ ਗੱਲਬਾਤ ਕਰਨ, ਤੁਸੀਂ ਵੀ ਨਾਲ ਹੀ ਆਏ ਹੋ ਜੀ?
ਅਸੀਂ ਸਰਦੂਲਗੜ੍ਹ ਤੋਂ ਆਏ ਆ, ਮਾਨਸਾ ਜ਼ਿਲ੍ਹਾ।
ਜੀ ਬਿਲਕੁਲ ਬਿਲਕੁਲ।
ਤੇ
ਜਿਵੇਂ ਤੁਸੀਂ ਇੱਕ ਗੱਲ ਕਹਿ ਰਹੇ ਸੀਗੇ ਮੈਨੂੰ ਪਹਿਲਾਂ, ਕਹਿੰਦੇ ਵੀ ਜਦੋਂ ਕਿਉਂਕਿ ਹੁਣ ਸਰਕਾਰ ਦੀ ਕੋਈ ਇੱਦਾਂ ਦੀ ਪਾਲਿਸੀ ਨਹੀਂ ਹੈ ਵੀ ਜੇ ਕਿਸੇ ਬੰਦੇ ਦੇ ਏਜੰਟ ਕੋਲੇ ਪੈਸੇ ਫਸ ਗਏ ਤਾਂ ਉਹ ਬਾਹਰ ਨਹੀਂ ਨਿਕਲ ਸਕਦੇ।
ਹਾਂਜੀ,
Bhaana Sidhu ਜਿਹੜਾ ਲੋਕਾਂ ਦੇ ਪੈਸੇ ਬਚਾਉਂਦਾ ਸੀਗਾ ਜਾਂ ਫਿਰ ਪੈਸੇ ਦੇ ਲੋਕ ਜਿਹੜੇ ਪੈਸੇ ਲੋਕਾਂ ਦੇ ਏਜੰਟਾਂ ਕੋਲੋਂ ਕਢਵਾਉਂਦਾ ਸੀਗਾ, ਸਹੀ ਕਰ ਰਿਹਾ ਸੀ?
ਉਹ ਬਿਲਕੁਲ ਸਹੀ ਕਰਦਾ ਸੀ। ਜੇ ਸਰਕਾਰਾਂ ਚਾਹਣ ਤੇ ਜੇ ਏਜੰਟਾਂ ਤੇ ਨੱਥ ਪਾਉਣ ਤੇ ਕੋਈ ਵੱਡੀ ਗੱਲ ਨਹੀਂ ਸਰਕਾਰ ਕੋਲੋਂ।
ਹਾਂ। ਹੂੰ।
ਇਹ ਜਿਹੜੇ ਪੈਸੇ ਦਵਾਉਂਦਾ ਸੀ, ਜੇ ਪੁਲਿਸ ਕੋਲ ਜਾਂਦੇ ਸੀ, ਪੁਲਿਸ ਪੈਸਾ ਦਵਾਉਂਦੇ ਨਹੀਂ ਸੀ ਵੀ ਸਾਡੇ ਕੋਲ ਕੋਈ ਪਾਵਰ ਨਹੀਂ ਸੀ।
ਬਿਲਕੁਲ। ਹੂੰ।
ਉਹ ਜਦੋਂ ਅੱਕ ਕੇ ਉਹ ਫਿਰ ਭਾਨੇ ਸਿੱਧੂ ਕੋਲ ਆਉਂਦੇ ਸੀ, Bhaana Sidhu ਉਹਨਾਂ ਦੇ ਰੁਪਈਏ ਮੁੜਵਾਉਂਦਾ ਸੀ।
ਹੂੰ। ਹਾਂ।
ਇਸ ਕਰਕੇ ਲੋਕ ਜਿਹੜੇ ਭਾਨੇ ਸਿੱਧੂ ਦੇ ਜ਼ਿਆਦਾ ਫੈਨ ਨੇ।
ਹੂੰ।
ਜਿਹੜੇ ਆਮ ਘਰਾਂ ਦੇ ਲੋਕ ਆ, ਕਿੱਲਾ ਕਿੱਲਾ ਜ਼ਮੀਨ ਵੇਚ ਕੇ ਏਜੰਟਾਂ ਕੋਲ ਫਸੇ ਹੋਏ ਸੀ 20-20 25-25 ਲੱਖ ਰੁਪਈਆ। ਤੁਸੀਂ ਮੰਨਣਾ ਨਹੀਂ, ਸਾਡੇ ਸਰਦੂਲਗੜ੍ਹ ਇੱਕ ਥਾਣੇਦਾਰ ਆ ਦੀਪ, 15 ਲੱਖ ਰੁਪਈਆ ਉਹਦਾ ਏਜੰਟ ਕੋਲ ਫਸਿਆ ਆ ਉਹ ਫਸਣ ਦੇ ਕਾਰਨ ਹੁਣ ਉਹਦਾ ਮੁੰਡਾ ਡੌਂਕੀ ਲਾ ਕੇ ਅਮਰੀਕਾ ਗਿਆ ਹੋਇਆ ਦੁਬਾਰਾ ਫੇਰ।
ਜੀ। ਹੂੰ ਹੂੰ
ਤੇ ਜਿਹੜੀ ਪੁਲਿਸ ਆਪਦੇ ਪੈਸੇ ਆਪ ਹੀ ਨਹੀਂ ਕਢਾ ਸਕਦੀ ਤੇ ਉਹ ਲੋਕਾਂ ਦੇ ਕਿੱਥੋਂ ਕਢਵਾਊਗੀ?
ਲੋਕਾਂ ਦੇ ਕਿੱਥੇ ਕਢਾਓ?
ਕਿੱਥੋਂ ਕਢਵਾਊਗੀ?
ਬਿਲਕੁਲ। ਫਿਰ ਜਿਹੜਾ ਤੁਸੀਂ ਹੁਣ ਤੁਸੀਂ ਇੱਕ ਗੱਲ ਕਰੀ ਹੈਗੀ ਵੀ ਲੱਖਾਂ ਲੱਖਾਂ ਰੁਪਏ, 20-20 25-25 ਲੱਖ ਰੁਪਏ ਭਾਨੇ ਸਿੱਧੂ ਨੇ ਜਿਹੜੇ ਏਜੰਟਾਂ ਦੇ ਫਸੇ ਹੋਏ ਵਾਪਸ ਮੁੜਾਏ ਨੇਗੇ, ਤੁਹਾਨੂੰ ਲੱਗਦਾ ਵੀ 10 ਰੁਪਏ ਦੀ ਫਰੋਤੀ ਮੰਗ ਸਕਦਾਗਾ?
ਇਸ ਹਾਂਜੀ
ਕਿਉਂਕਿ ਇਹਨਾਂ ਨੇ ਜਿਹੜਾ ਪਰਚਾ ਪਾਇਆ ਗਿਆ ਇਹ ਚੀਜ਼ ਦਾ ਪਾਇਆ ਗਿਆ ਵੀ ਕਿਸੇ ਏਜੰਟ ਤੋਂ ਪੈਸੇ ਮੁੜਾਉਣ ਦੇ ਲਈ ਇਹਨੇ ਧਰਨਾ ਲਾਇਆ ਸੀ ਭਾਨੇ ਸਿੱਧੂ ਨੇ, ਤੇ ਫੋਨ ਤੇ ਇਹ ਚੀਜ਼ ਕਹੀ ਹੈ ਕਿ ਵੀ ਮੈਨੂੰ 10,000 ਰੁਪਏ ਰਿਸ਼ਵਤ ਪਾ ਤਾਂ ਧਰਨਾ ਚੱਕੂ।
ਹਾਂਜੀ ਹਾਂ।
ਤੁਹਾਨੂੰ ਲੱਗਦਾ ਵੀ 10,000 ਪਿੱਛੇ ਭਾਨਾ ਵਿਕ ਸਕਦਾ?
ਨਹੀਂ, ਇਹ ਸਾਰੀ ਗਲਤ ਆ। ਇਹ ਸਰਕਾਰਾਂ ਜਿਹੜੀਆਂ ਇਹ ਏਜੰਟਾਂ ਦੇ ਨਾਲ ਮਿਲੀਆਂ ਹੋਈਆਂ ਨੇ, ਮੋਟੇ ਰੁਪਈਏ ਲੈਂਦੀਆਂ ਨੇ ਉਹਨਾਂ ਤੋਂ, ਏਜੰਟਾਂ ਤੋਂ।
ਹਾਂ ਹਾਂ ਹਾਂ,
ਇਸ ਕਰਕੇ ਉਹਨਾਂ ਨੇ ਇਹ ਝੂਠਾ ਕੇਸ ਪਾ ਕੇ ਭਾਨੇ ਸਿੱਧੂ ਨੂੰ ਫਸਾਇਆ, ਕਿਉਂਕਿ ਭਾਨਾ ਸਿੱਧੂ ਏਜੰਟਾਂ ਤੇ ਗਲ ਤੇ ਗੋਡਾ ਰੱਖ ਕੇ ਬੈਠਾ ਸੀ।
ਬਿਲਕੁਲ
ਇਸ ਕਰਕੇ ਉਹਨਾਂ ਨੇ ਭਾਨੇ ਸਿੱਧੂ ਨੂੰ ਕਿਨਾਰੇ ਕਰਨ ਵਾਸਤੇ ਇਹ ਜਿਹੜੇ ਛੋਟੇ ਛੋਟੇ ਇਲਜ਼ਾਮ ਲਾ ਕੇ ਉਹ 'ਤੇ ਪਰਚੇ ਕਰਕੇ ਉਹਨੂੰ ਅੰਦਰ ਉਡਾਤਾ।
ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ।
ਨਾਲੇ ਯਾਰ ਤੂੰ ਬਾਈ ਇਹ ਸੋਚ ਵੀ ਸਰਕਾਰਾਂ ਦਾ ਤਾਂ ਏਜੰਟਾਂ ਨਾਲ ਟਾਰਗੇਟ, ਉਹਨਾਂ ਦਾ ਪੈਸਾ ਬੰਦ ਹੋ ਗਿਆ ਉੱਧਰ ਜਾਣ ਲਈ।
ਹਾਂ,
ਜਦੋਂ ਭਾਨਾ ਸਿੱਧੂ ਵਾਪਸ ਕਰਾਉਂਦਾ ਤੇ ਉਹਨਾਂ ਦਾ ਬੰਦ ਹੋ ਗਿਆ ਪੈਸਾ ਜਾਣ ਦਾ।
ਬਿਲਕੁਲ,
ਨਾਲੇ ਜਿਹੜਾ ਬੰਦਾ 10 ਲੱਖ ਰੁਪਇਆ ਸੋਸ਼ਲ ਮੀਡੀਆ ਤੋਂ ਮਹੀਨੇ ਦਾ ਕਮਾਉਂਦਾ, ਉਹ ਯਾਰ ਬਾਈ 10,000 ਦੀ ਫਰੋਤੀ ਮੰਗੂਗਾ ਯਾਰ, ਉਹ ਚੈਨੀ ਲਾਊਗਾ ਯਾਰ ਉਹ। ਸੋਚ ਕੇ ਦੇਖ, ਇਹਨਾਂ ਦਾ ਬੁਰਾ ਹਾਲ ਆ ਬਾਈ।
ਹੂੰ, ਬਿਲਕੁਲ ਬਿਲਕੁਲ।
ਭਗਵੰਤ ਮਾਨ ਨੇ, ਮੇਰਾ ਪਿੰਡ ਬਾਈ ਲੇਲੇ ਵਾਲਾ, ਮੇਰੇ ਸਰਕਾਰੀ ਸਕੂਲ ਦੇ ਵਿੱਚ ਲੱਗਦਾ ਸਕੂਲ ਹੁੰਦਾ ਤੇ ਚਿੱਟਾ ਪੀਂਦੇ ਉੱਥੇ ਬਹਿ ਕੇ। ਇਹ ਕਹਿੰਦਾ ਸੀ ਮੈਂ 15 ਦਿਨਾਂ 'ਚ ਚਿੱਟਾ ਬੰਦ ਕਰ ਦੂੰ, ਕਿੱਧਰ ਗਈ ਉਹ ਜ਼ਬਾਨ?
ਹੂੰ ਹੂੰ
ਚਿੱਟਾ ਬੰਦ ਨਹੀਂ ਹੋਇਆ ਬਾਈ, ਇਹ ਤੋਂ ਚਿੱਟਾ ਦਾ ਦੁੱਗਣਾ ਚੌਗਣਾ ਵੱਧ ਹੋ ਗਿਆ।
ਝੋਟੇ ਹੋਣੀਆਂ ਨੇ ਬਾਈ ਕਰਿਆ ਸੀਗਾ ਉਪਰਾਲਾ ਬੰਦ ਕਰਨ ਦਾ, ਉਹ ਉਲਟ ਪਰਚੇ ਪੈ ਗਏ। ਉਹ ਵੀ ਤੁਹਾਨੂੰ ਲੱਗਦਾ ਵੀ ਹੁਣ ਅੱਗੇ ਤੋਂ ਹੋਰ ਮੁੰਡੇ ਉੱਠ ਖੜਨਗੇ ਇਹ ਚੀਜ਼ਾਂ ਦੇ ਵਿਰੁੱਧ?
ਬਾਈ ਮੁੰਡੇ ਉੱਠਣਗੇ ਤਾਂ ਹੈਗੇ, ਪਰ ਇਹਨਾਂ ਦੀ ਸੋਚ ਕੀ ਹੈ ਨਾ, ਇਹਨਾਂ ਦੀ ਸੋਚ ਆਏ ਆ ਵੀ ਅਸੀਂ ਆ ਭਾਨੇ ਸਿੱਧੂ ਵਰਗਿਆਂ ਨੂੰ ਅੰਦਰ ਸਿੱਟ ਦਿੰਨੇ ਆ ਤੇ ਦੂਜੇ ਦਾ ਆਪ ਹੀ ਡਰ ਜਾਣਗੇ ਵੀ ਯਾਰ ਜੇਲਾਂ ਨਹੀਂ ਹੁੰਦੀਆਂ।
ਹਾਂ,
ਤਾਂ ਕਰਕੇ ਬਈ ਇਹਨਾਂ ਦਾ ਕੁਛ ਨਹੀਂ, ਮਸਲਾ ਇਹੀ ਹੈ ਸਰਕਾਰ ਨੂੰ ਖਾਣ ਤੇ ਕਰਾਂ ਬਸ ਪੰਜਾਬ ਨੂੰ ਖਾ ਲਈਏ।
ਹੂੰ
ਪਹਿਲਾਂ ਹੋਰ ਖਾਈ ਗਏ, ਹੁਣ ਇਹ ਆ ਗਿਆ ਨਾ। ਉਹਦੇ ਦਾ ਇਹ ਕਰਦਾ ਹੁੰਦਾ ਸੀਗਾ ਭਗਵੰਤ ਮਾਨ, ਕਹਿੰਦਾ ਮੈਂ ਪਿੰਡਾਂ ਚੋਂ ਚੱਲੂ, ਪਿੰਡ ਮੇਰੀ ਸਰਕਾਰ ਸੱਥਾਂ ਚੋਂ ਚੱਲੂਗੀ, ਮੇਰੇ ਨਾਲ ਸਿਕਿਉਰਿਟੀ ਨਹੀਂ ਹੋਣੀ। ਹੁਣ ਇਹਨੂੰ ਪੁੱਛ ਕੇ ਦੇਖ, 44 44 ਗੱਡੀਆਂ ਦੇ ਮਗਰ ਹੁੰਦੀਆਂ, ਇਹਦੀ ਮਾਂ ਨਾਲ ਸਿਕਿਉਰਿਟੀ ਹੁੰਦੀ ਆ, ਭੈਣ ਨਾਲ ਸਿਕਿਉਰਿਟੀ ਹੁੰਦੀ ਆ।
ਹੂੰ
ਨਾ ਬਾਈ ਦੱਸ ਕਿੱਥੇ ਕਿਹੜੇ ਅਹੁਦੇ ਤੇ ਜਿੱਤੀਆਂ ਹੋਈਆਂ ਉਹ, ਕਿਹੜੇ ਅਹੁਦੇ ਤੇ ਆ?
ਬਿਲਕੁਲ ਬਿਲਕੁਲ। ਹੁਣ ਬਾਈ ਹੁਣ ਹੋਰ ਵੋਟਾਂ ਆ ਗਈਆਂ, ਐਮਪੀ ਦੀਆਂ ਵੋਟਾਂ ਆ ਰਹੀਆਂ ਨੇਗੀਆਂ, ਕੀ ਇਰਾਦਾ ਬਣਾਇਆ ਫਿਰ ਇਸ ਵਾਰ? ਫਿਰ ਦੁਬਾਰੇ ਆਮ ਆਦਮੀ ਪਾਰਟੀ ਲੈ ਕੇ ਆਉਣੀ ਹੈ?
ਆ ਬਾਈ ਇਹਨਾਂ ਨੂੰ ਵੜਨ ਵੀ ਨਹੀਂ ਦਿੰਦੇ ਸੀ ਪਿੰਡ 'ਚ। ਤੂੰ ਦੇਖ ਲੈ ਜਾ ਝੱਟ ਅੱਗੇ ਹੁੰਦਾ ਕੀ ਆ।
ਹਾਂ,
ਇਹ ਤਾਂ ਬਸ ਇੱਥੋਂ ਤੱਕ ਹੀ ਸੀਗੇ ਜਿਹੜੇ ਲਾਲੇ 5 ਸਾਲ, ਚੱਲ ਠੀਕ ਆ, ਲੋਕਾਂ ਤੋਂ ਗਲਤੀ ਹੋ ਗਈ, ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਦੀਆਂ ਤੇ ਮੁੱਖ ਮੰਤਰੀ ਬਣਾਤਾ, ਪਰ ਇਦੋਂ ਬਾਅਦ ਨਹੀਂ ਬਾਈ ਗਲਤੀ ਹੁੰਦੀ ਹੁਣ, ਇਦੋਂ ਬਾਅਦ ਨਹੀਂ ਹੁੰਦੀ ਹੁਣ ਗਲਤੀ ਬਾਈ।
ਹਾਂ ਹਾਂ, ਹੂੰ, ਹਾਂ। ਇਹ ਦੁਬਾਰਾ ਨਹੀਂ ਹੁੰਦੀ ਬਾਈ
ਸਾਡੇ ਬੁਰਾ ਹਾਲ ਹੈ। ਇਹ ਬਲਜਿੰਦਰ ਕੌਰ ਕਹਿੰਦੀ ਸੀ ਕਿਸੇ ਨੇ ਨਹੀਂ ਕੋਈ ਉਹ ਨਹੀਂ ਕਰ ਰਿਹਾ ਹੈਗਾ, ਕੋਈ ਪੁਲਿਸ ਨਹੀਂ ਕਾਰਵਾਈ ਕਰ ਰਹੀ, ਚਿੱਟੇ ਵਾਲੇ ਜਮਾਂ ਵਾਧੂ ਫਿਰਦੇ ਆ, ਜਿਹੜੇ ਸਮਾਂ ਦੀ ਛਡਾਉਂਦੇ ਆ ਉਹਨਾਂ ਦੇ ਪਰਚੇ ਹੋ ਰਹੇ ਆ।
ਉਹਨਾਂ ਦੇ ਪਰਚੇ ਹੁੰਦੇ ਆ।
ਹਾਂ, ਅਸੀਂ ਆਪ ਭਗਵੰਤ ਮਾਨ ਨੂੰ ਵੋਟਾਂ ਪਾਂਗਾ ਸੀ, ਪਰ ਅਸੀਂ ਕਹਿੰਦੇ ਅਸੀਂ ਬਾਹਲੀ ਵੱਡੀ ਗਲਤੀ ਕਰ ਲਈ।
ਹਾਂ
ਅਸੀਂ ਤਾਂ ਹੁਣ ਐ ਕਹਿੰਦੇ ਵੀ ਜਿਹੜਾ ਹੱਥ ਨਾਲ ਵੋਟਾਂ ਪਾਂਗੇ ਹੱਥ ਵੱਢ ਕੇ ਉਹਨੂੰ ਦਿੱਤੇ ਯਾਰ।
ਬਈ, ਪਰ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇਗੇ ਜਾਂ ਫਿਰ ਜਿਹੜੇ ਨੁਮਾਇੰਦੇ ਨੇ, ਉਹ ਤਾਂ ਕਹਿੰਦੇ ਯਾਰ ਸਾਡੇ ਵਰਗੀ ਸਰਕਾਰ ਹੀ ਨਹੀਂ ਆਈ ਕਦੇ ਜ਼ਿੰਦਗੀ 'ਚ।
ਸਰਕਾਰ ਫਿਰ ਉਹ ਘਰੇ ਬੈਠੇ ਕਰੀ ਜਾਂਦੇ, ਬਾਹਰ ਨਿਕਲ ਕੇ ਦੇਖਣ।
ਇੱਥੇ ਆ ਕੇ ਦੇਖਦੇ ਵੀ ਹਾਂ ਯਾਰ, ਆਹ ਜਿਹੜਾ ਹੁਣ ਭਾਨਾ ਗਾ ਕੀ ਮਾੜਾ ਕਰ ਰਿਹਾ ਇਹ?
ਹੂੰ ਬਿਲਕੁਲ ਬਿਲਕੁਲ।
ਠੀਕ ਹੈ, ਇਹਨੂੰ ਦੇਖ ਕੇ ਸਾਡਾ ਵੀ ਖੂਨ ਖੋਲਦਾ ਯਾਰ ਵੀ ਇੱਕ ਸੱਚੇ ਬੰਦੇ ਦਾ ਆਹ ਹਾਲ ਹੋ ਰਿਹਾ ਆ।
ਹੂੰ
ਆਪ ਇਹਨਾਂ ਦਾ ਹੱਕ ਬਣਦਾ ਜੀ ਇਹ ਕੁਝ ਕਰਨ ਦਾ, ਵੀ ਜੇ ਕਿਸੇ ਦੇ ਏਜੰਟ ਦੇ ਪੈਸੇ ਕੋਈ ਨਹੀਂ ਦਿੰਦਾ, ਉਹਨਾਂ ਦੇ ਪਰਚਾ ਪਾਉਣ।
ਜੀ
ਇਹ ਕਿਉਂ ਨਹੀਂ ਪਾਉਂਦੇ ਇਹ ਪਰਚਾ?
ਬਿਲਕੁਲ ਬਿਲਕੁਲ।
ਤੇ ਇਹ ਆਪ ਹੁਣ ਕੀ ਕਰ ਰਹੇ? ਇਹਨਾਂ ਨੂੰ ਅੰਦਰ ਕਰ ਰਹੇ ਆ ਵੀ ਜਿਹੜੇ ਸਾਨੂੰ 4 ਰੁਪਏ ਬਣਨ ਏਜੰਟਾਂ ਕੋਲੋਂ ਬਣਨ ਸਾਨੂੰ, ਤਾਂ ਹੀ ਇਹ ਮੁੰਡੇ ਫੜ ਰਹੇ ਆ।
ਜਿਵੇਂ ਨਾ ਬਾਈ ਇੱਕ ਬਾਈ ਦਾ ਜਦੋਂ ਪਹਿਲਾ ਪਰਚੇ ਤੋਂ ਜਦੋਂ ਰਿਹਾ ਹੋਏ ਸੀ ਲੁਧਿਆਣੇ ਤੋਂ, ਉਦੋਂ ਇੱਕ ਗੱਲ ਕਹੀ ਸੀਗੀ, ਵੀਡੀਓ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਵੀ ਬਣੀ ਸੀਗੀ।
ਹਾਂ, ਠੀਕ ਆ ਬਈ।
ਕਹਿੰਦੇ ਜਦੋਂ ਕਹਿੰਦੇ ਇਸ ਤਰ੍ਹਾਂ ਦੇ ਝੂਠੇ ਪਰਚੇ ਪਾਉਣੇ ਹੁੰਦੇ ਹੈਗੇ, ਉਦੋਂ ਭਾਨੇ ਸਿੱਧੂ ਹੁਣੇ ਯਾਦ ਆ ਜਾਂਦੇ ਹੈਗੇ।
ਹਾਂ
ਜਦੋਂ ਕਹਿੰਦੇ ਲੋਕਾਂ ਦੇ ਪੈਸੇ ਮੁੜਾਉਣੇ ਹੁੰਦੇ ਹੈਗੇ, ਉਦੋਂ ਫਿਰ ਲੋਕਾਂ ਨੂੰ ਸਰਕਾਰ ਕਿਉਂ ਨਹੀਂ ਦੇਖਦੀ?
ਹਾਂ ਹਾਂ
ਤੁਹਾਨੂੰ ਲੱਗਦਾ ਵੀ ਲੋਕ ਕਿਤੇ ਨਾ ਕਿਤੇ ਨਿਰਾਸ਼ ਨੇ ਅੰਦਰੋਂ ਅੰਦਰ ਹੀ?
ਬਾਈ, ਆਪਣੇ ਲੋਕ ਪੰਜਾਬੀ ਹੋ ਗਏ ਜੁੱਤੀਆਂ ਖਾਣ ਦੇ ਉਹ, ਠੀਕ ਹੈ।
ਹੂੰ
ਜੇ ਹੁਣ ਕਹ ਮੈਂ ਆ, ਮੰਨ ਲਾ ਮੈਂ ਬਾਜ ਉਠਾਉਣਾ, ਜਿਹੜੇ ਪਿੰਡ ਦੇ ਵਿੱਚ ਟਾਊਟ ਹੈ, ਸਾਡੇ ਪਿੰਡ ਦੇ ਵਿੱਚ ਟਾਊਟ ਹੈਗੇ ਆ, ਉਹ ਜਿਹੜੇ ਉਹਨਾਂ ਦੇ ਨੇੜੇ ਹੁੰਦੇ, ਤੂੰ ਐ ਬੋਲਦਾ ਸੀਗਾ, ਤੂੰ ਐ ਬੋਲਦਾ ਸੀ, ਉਹ ਸਮਝ ਉਹਨਾਂ ਹਾਂ ਉਹਨਾਂ ਦੇ ਰਲੇ ਹੁੰਦੇ ਚਮਚਾਗਿਰੀ ਦੇ।
ਹਾਂ ਹਾਂ, ਪਹਿਲਾਂ ਰੜੇ ਹੁੰਦੇ ਆ।
ਜਿੱਦੇ ਸਾਡੇ ਦੇਸ਼ 'ਚ ਚਮਚਾਗਿਰੀ ਹੋ ਗਈ ਖਤਮ ਆ, ਇਹੀ ਲੀਡਰ ਜਮਾ ਸਿੱਧੇ ਹੋ ਜਾਣਗੇ, ਗਰੰਟੀ ਹੈ।
ਬਿਲਕੁਲ ਬਿਲਕੁਲ,
ਹਾਂ, ਇਹ ਟਾਊਟ ਆਪਣੇ ਸਿਰ ਚੜਾਉਂਦੇ, ਲੀਡਰ ਕੋਈ ਆਪ ਨਹੀਂ ਉਹ ਕਰ ਸਕਦੇ, ਇਹ ਨਹੀਂ ਆਪ ਨਹੀਂ ਕਰ ਸਕਦੇ, ਲੀਡਰ ਹੀ ਉਹ ਕਰਦੇ ਆ।
ਆਪ ਨਹੀਂ ਕਰ ਸਕਦੇ।
ਤੂੰ ਇੱਕ ਗੱਲ ਹੋਰ ਦੇਖ ਬਾਈ, ਆਪਣੇ ਪੰਜਾਬ ਦੇ ਵਿੱਚ ਰੋਜ਼ ਕਿੰਨੇ ਮੋਟਰਸਾਈਕਲ ਚੋਰੀ ਹੁੰਦੇ ਆ, ਕਿੰਨੀਆਂ ਗੱਡੀਆਂ ਚੋਰੀਆਂ ਹੁੰਦੀਆਂ, ਕਿੰਨੇ ਲੋਕਾਂ ਦੇ ਘਰਾਂ 'ਚ ਚੋਰੀ ਹੁੰਦੀ ਆ।
ਹੂੰ
ਉਹ ਯਾਰ ਬਾਈ ਉਹਦੇ ਨਾਲ ਪਰਚੇ ਪਾਉਂਦਾ ਨਹੀਂ ਯਾਰ ਇਹ।
ਹੂੰ
ਉਹ ਜਿਹੜੇ ਬੰਦੇ ਸਹੀ ਕੰਮ ਕਰ ਰਹੇ ਆ ਯਾਰ, ਉਹਨਾਂ ਦੇ ਇਹ ਪਰਚੇ ਪਾ ਰਿਹਾ।
ਉਹਨਾਂ ਦੇ ਪਰਚੇ ਪਾਈ ਜਾਂਦੇ।
ਹਾਂ, ਉਹਨਾਂ ਦੇ ਇਹ ਪਰਚੇ ਪਾ ਰਿਹਾ। ਇਹ ਤੋਂ ਕੋਈ ਚੰਗਾ ਕੰਮ ਨਹੀਂ ਹੋਇਆ ਬਾਈ। ਜਿੱਦੇ ਦਾ ਬੈਠਾ ਨਾ ਕੁਰਸੀ ਤੇ ਇਹ ਕੋਈ ਨਹੀਂ। ਪਹਿਲਾਂ ਤਾਂ ਇਹਨੇ ਬੈਠ ਕੇ ਕੁਰਸੀ ਤੇ ਵਿਆਹ ਕਰਾ ਲਿਆ, ਦੇਖ ਲਾ। ਉਹ ਵਿਆਹ ਕਰਾਉਣ ਦਾ ਟਾਈਮ ਆ, ਜਵਾਕ ਤਾਂ ਇਹਦੇ ਵਿਆਹੁਣ ਵਾਲੇ ਹੋਏ ਪਏ ਆ ਦੋ, ਉਹਨਾਂ ਨੂੰ ਵਿਆਹੇ ਸਮਾਂ ਦੀ ਉਹ ਸੋਚਣਾ ਸੀ ਇਹਨੇ।
ਹੂੰ ਬਿਲਕੁਲ।
ਇਹਨੇ ਸੋਚਿਆ ਪਹਿਲਾਂ ਮੈਂ ਵਿਆਹ ਕਰਾਵਾਂ, ਫੇਰ ਦੇਖਾਂਗੇ ਸਰਕਾਰ ਲੋਕਾਂ ਦਾ। ਤਾਂ ਯਾਰ ਇਹੋ ਜਿਹਾ ਮੁੱਖ ਮੰਤਰੀ ਹੁੰਦਾ ਯਾਰ ਕੋਈ? ਯਾਰ ਸ਼ਰਮ ਆਉਣੀ ਚਾਹੀਦੀ ਆ ਯਾਰ ਬਾਈ ਇਹਨੂੰ ਮਾੜੀ ਮੋਟੀ ਯਾਰ।
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਜੀ ਦਾ?
ਬਹੁਤ ਵਧੀਆ ਬਾਈ ਜੀ। ਕੁਲਵੰਤ ਸਿੰਘ ਲੌਂਗੋਵਾਲ
ਕੁਲਵੰਤ ਸਿੰਘ ਜੀ, ਦੇਖ ਰਹੇ ਹਾਂ ਕਿ ਇੱਥੇ ਨਾ ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਹੈਗਾ, ਪਰ ਜਦੋਂ ਸਰਕਾਰਾਂ ਭਾਨੇ ਸਿੱਧੂ ਨੂੰ ਪੇਸ਼ ਕਰਦੀਆਂ ਨੇਗੀਆਂ ਲੋਕਾਂ ਦੇ ਅੱਗੇ, ਉਹਦਾ ਐ ਕਹਿੰਦੇ ਨੇ ਭਾਨਾ ਸਿੱਧੂ ਦਾ ਮਾੜਾ ਹੀ ਬਹੁਤ ਆ ਬੰਦਾ ਹੈਗਾ।
ਜੀ।
ਤੁਸੀਂ ਫਿਰ ਹੁਣ ਭਾਨੇ ਦੇ ਹੱਕ 'ਚ ਆਏ ਹੋਗੇ, ਕਿਵੇਂ ਲੱਗਦਾ ਤੁਹਾਨੂੰ ਭਾਨਾ ਸਿੱਧੂ ਹੈ ਉਹਨਾਂ ਮਾੜਾ ਜਿੰਨਾ ਸਰਕਾਰਾਂ ਦੱਸ ਰਹੀਆਂ ਨੇ?
ਕਿਉਂਕਿ ਬਾਈ ਜੀ ਭਾਈ ਭਾਨਾ ਸਿੱਧੂ ਹੈ ਨਾ, ਕਿਉਂਕਿ ਲੋਕ ਆਪਣੇ ਜ਼ਮੀਨਾਂ ਵੇਚ ਕੇ ਜਿਹੜੇ ਬੱਚੇ ਬਾਹਰ ਭੇਜਦੇ ਸੀ, ਏਜੰਟ ਉਹਨਾਂ ਨਾਲ ਠੱਗੀਆਂ ਕਰਦੇ ਨੇ, ਸਾਡੇ ਨਾਲ ਖੁਦ ਨਾਲ ਠੱਗੀ ਹੋਈ।
ਹੂੰ ਹੂੰ ਹੂੰ
ਕਿਉਂਕਿ ਜਦੋਂ 10 ਲੱਖ 20 ਲੱਖ ਫਸ ਜਾਂਦਾ ਹੈ ਨਾ, ਤਾਂ ਬੰਦਾ ਕਿਸੇ ਨੂੰ ਦੱਸਣ ਜੋਗਰਾ ਹੁੰਦਾ।
ਹੂੰ ਹੂੰ
ਪਰ ਇਹ ਭਾਨੇ ਸਿੱਧੂ ਕੋਲ ਲੋਕੀ ਆਉਂਦੇ, ਬੇਨਤੀਆਂ ਕਰਦੇ, ਬਾਈ ਜੀ ਸਾਡੇ ਨਾਲ ਖੜੋ, ਕਿਉਂਕਿ ਸੋਸ਼ਲ ਮੀਡੀਆ ਉੱਤੇ ਬਹੁਤ ਛਾਏ ਹੋਏ ਨੇ। ਉਹ ਸੱਚ ਨਾਲ ਖੜਨ ਵਾਲਾ ਬੰਦਾ ਸੀ, ਜਿਹਦੇ ਕਰਕੇ ਸਰਕਾਰ ਦੇ ਅੱਖਾਂ ਵਿੱਚ ਉਹ ਰੜਕਦਾ ਸੀ, ਪੰਜਾਬੀ ਤੇ ਪੰਜਾਬੀ ਦੀ ਗੱਲ ਕਰਦਾ ਸੀ, ਸੱਚ ਦਾ ਪੁਜਾਰੀ ਸੀ ਬੰਦਾ।
ਜੀ ਹਾਂ
ਇਸ ਲਈ ਭਾਨੇ ਸਿੱਧੂ ਉੱਤੇ ਸਰਕਾਰ ਵੱਲੋਂ ਨਜਾਇਜ਼ ਪਰਚੇ ਦਿੱਤੇ ਗਏ ਨੇ।
ਹਾਂ
ਕਿਉਂਕਿ ਤੁਸੀਂ ਸਾਡੇ ਥਾਂ ਥਾਂ ਵੇਖੋ ਏਜੰਟ ਕੀ ਕਰਦੇ ਨੇ, ਜਿਨ੍ਹਾਂ ਨਾਲ ਏਜੰਟਾਂ ਨੇ ਕੀਤੀਆਂ ਨੇ ਉਹਨਾਂ ਨੂੰ ਪਤਾ ਹੈ।
ਬਿਲਕੁਲ। ਹੂੰ
ਕਿਉਂਕਿ ਏਜੰਟ ਤਾਂ ਠੱਗੀ ਬਹੁਤ ਜ਼ਿਆਦਾ, ਸਾਡੇ ਜ਼ਮੀਨਾਂ ਲੁੱਟ ਕੇ ਲੈ ਗਏ, ਸਾਡੇ ਬੱਚੇ ਬਾਹਰ ਜਦੋਂ ਭੇਜਣ ਦੇ ਸਾਨੂੰ ਤਾਂ ਪਹਿਲਾਂ ਵੀਜ਼ਾ ਆਪ ਹੀ ਰਿਫਿਊਜ਼ਲ ਕਰ ਦਿੰਦੇ ਨੇ।
ਹੂੰ ਹਾਂ।
ਰਿਫਿਊਜ਼ਲ ਕਰਕੇ ਤੇ 10 ਦਿਨ ਵੀਜ਼ਾ ਰਿਫਿਊਜ਼ਲ ਹੋ ਗਿਆ, ਸਾਲ ਸਾਲ ਉਦੋਂ ਸਭ ਪੈਸੇ ਨਹੀਂ ਮੋੜਦੇ, ਫਿਰ ਪੂਰੇ ਨਹੀਂ ਮੋੜਦੇ। ਪਰ ਇਹ Bhaana Sidhu ਉਹਨਾਂ ਲੋਕਾਂ ਦੇ ਹੱਕ 'ਚ ਖੜਿਆ, ਸੱਚ ਦੀ ਆਵਾਜ਼ ਇਹਨਾਂ ਨੇ ਬੁਲੰਦ ਕੀਤੀ, ਇਹ ਸਰਕਾਰ ਦੀ ਅੱਖਾਂ 'ਚ ਵਿੱਚ ਚੁੱਭਦਾ ਸੀ।
ਜਿਹੜੀ ਤੁਸੀਂ ਕਿਹਾ ਵੀ ਤੁਹਾਡੇ ਨਾਲ ਵੀ ਠੱਗੀ ਵੱਜੀ ਇਸ ਦੇ ਵਿੱਚ, ਤੁਹਾਡੇ ਫਿਰ ਪੈਸੇ ਭਾਨੇ ਸਿੱਧੂ ਨੇ ਮਦਦ ਕਰੀ?
ਹਾਂਜੀ, ਅਸੀਂ ਤਾਂ ਜੀ ਪੈਸੇ ਆਪਣੇ ਆਪ ਕਢਾ ਲਏ, ਕਿਉਂਕਿ ਅਸੀਂ ਜਾਣਦੇ ਵੀ ਕਿਵੇਂ ਨਿਕਲਦੇ ਨੇ।
ਹਾਂ ਹਾਂ,
ਪਰ ਸਾਨੂੰ ਨਾ, ਅਸੀਂ ਤਾਂ ਲੋਕਾਂ ਨੂੰ ਹੁਣ ਜੋ ਕਿਸੇ ਕਈ ਕਈ ਬੰਦੇ ਦਾ ਵਿਚਾਰੇ ਦੱਸਦੇ ਵੀ ਨਹੀਂ ਸਾਡੇ ਨਾਲ ਕੀ ਹੋ ਗਿਆ ਨਾ, ਪਰ ਕਾਰਨ ਇਹ ਹੁੰਦਾ ਹੈ ਵੀ ਕਿਸੇ ਨਾਲ ਖੜਨ ਵਾਲਾ ਬੰਦਾ ਹੀ ਨਹੀਂ ਮਿਲਦਾ।
ਹੂੰ ਹੂੰ,
ਇਹ ਬੰਦਾ ਸੀ ਜਿਹੜਾ ਬੰਦਾ ਬੰਦਿਆਂ ਨਾਲ ਖੜਨ ਜਾਣਦਾ ਸੀ, ਕਿਉਂਕਿ ਆਪਾਂ ਦੇਖਦੇ ਨਗਰ ਵਿੱਚ ਕਈ ਬੰਦੇ ਹੁੰਦੇ ਵੀ ਨਹੀਂ, ਪਰ ਭਾਨਾ ਸਿੱਧੂ ਕੇ ਹੱਕ ਦੀ ਆਵਾਜ਼, ਪੰਜਾਬੀਅਤ ਦੀ ਆਵਾਜ਼, ਹੁਣ ਤਾਂ ਪੰਜਾਬੀ ਦੀ ਆਵਾਜ਼ ਉੱਭਰ ਗਿਆ।
ਬਿਲਕੁਲ, ਹੂੰ ਹੂੰ ਹੂੰ, ਬਿਲਕੁਲ ਬਿਲਕੁਲ, ਹਾਂ
ਸਰਕਾਰ ਨੇ ਪਰਚਾ ਦਿੱਤਾ ਹੈ, ਕਿਉਂਕਿ ਸਰਕਾਰ ਚਾਹੁੰਦੀ ਹੈ ਵੀ ਇਹ ਪੰਜਾਬ ਦੀ ਆਵਾਜ਼ ਨੂੰ ਅਸੀਂ ਦਬਾ ਦਈਏ, ਪਰ ਨਹੀਂ ਦਬਾ, ਕਿਉਂਕਿ ਸੰਗਤ ਦਾ ਠਾਠਾ ਮਾਰਦਾ ਇਕੱਠ ਹੈ ਤੇ ਇਹਨਾਂ ਲੋਕਾਂ ਨੂੰ ਦੱਸ ਦੇਣਾ ਠੀਕ ਹੈ।
ਹਾਂ,
ਸੰਗਰੂਰ ਵਾਲਿਆਂ, ਸੰਗਰੂਰ ਵਾਲਾ ਰਾਜ ਪਲਟਾ ਕਰ ਦਿੰਦੇ ਨੇ, ਇਹ ਸਭ ਨੂੰ ਪਤਾ ਹੀ ਹੈ ਨਾ।
ਬਿਲਕੁਲ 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 ਜੀ,
ਭਾਨਾ ਸਿੱਧੂ ਨੂੰ ਅਸੀਂ ਨੇ ਰਿਹਾ ਕਰਾ ਲੈਣਾ ਸਾਰਿਆਂ ਰਲ ਕੇ, ਤਾਂ ਸਾਰੀ ਸੰਗਤ ਅਸੀਂ ਆਏ ਹਾਂ ਉਹਦੇ ਹੱਕ ਵਿੱਚ ਹਾਂ ਦਾ ਨਾਰਾ ਮਾਰਨ ਵਾਸਤੇ।
ਹਾਂ ਹਾਂ, ਮਾਰਨਾ। ਤੁਹਾਨੂੰ ਲੱਗਦਾ ਬਾਈ, ਯਕੀਨ ਆਉਂਦਾ ਵੈਸੇ ਵੀ ਜਿਵੇਂ ਕਿਹਾ ਵੀ 10,000 ਰੁਪਇਆ?
ਯਕੀਨ ਆ ਸੰਗਤ ਨੇ ਕਰ ਨਾ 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 ਨਾ, ਐਸਾ ਐਡੇ ਅਮੀਰ ਵਿਰਸੇ ਦਾ ਬੰਦਾ ਹੋਵੇ,
ਨਾ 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 ਜੀ,
ਹਾਂ,
ਉਹਦੇ ਲਈ 10,000 ਕੀ ਹੈ, ਉਹਦੇ ਲਈ ਚੈਨੀ ਕੀ ਹੈ?
ਬਿਲਕੁਲ
ਉਹ ਤਾਂ ਤੁਸੀਂ ਜਾਣਦੇ ਹੋ, ਜਿਹੜੇ ਏਜੰਟ ਹੁੰਦੇ ਨੇ ਨਾ, ਤੁਸੀਂ ਉੱਥੇ ਚੰਡੀਗੜ੍ਹ ਜਾਓਗੇ, ਉਹਨਾਂ ਨੇ ਵਧੀਆ ਵਧੀਆ ਕੋਠੀਆਂ ਪਾਈਆਂ ਨੇ, ਉਹ ਕੁੜੀਆਂ ਰੱਖੀਆਂ ਹੁੰਦੀਆਂ ਨੇ, ਫਲ ਗਲੀਨ ਪਰ ਕੀ ਕਹਿੰਦੇ ਸਾਡੇ ਸੇ, ਕਿਉਂਕਿ ਜਿੰਨਾ ਚਿਰ ਅਸੀਂ ਤਾਂ ਉਦੋਂ ਹੁਸ਼ਿਆਰ ਨੂੰ ਪਤਾ ਸੀ ਜਿੱਥੇ ਬੰਦੇ ਕੰਮ ਕਰਦੇ ਆ।
ਜੀ ਜੀ ਜੀ, ਹਾਂ ਹਾਂ ਜੀ,
ਪਰ ਜਦੋਂ ਅਸੀਂ ਜਿਹੜਾ ਪੈਸੇ ਉਹ ਐਡੀ ਛੇਤੀ ਨਹੀਂ ਦਿੰਦੇ, ਬੜੇ ਬਹੁਤ ਜ਼ਿਆਦਾ। ਪਹਿਲਾਂ ਤਾਂ ਦੇਖੋ ਗਰੀਬ ਬੰਦਾ ਜਾ ਹੀ ਨਹੀਂ ਸਕਦਾ, 2-3 ਕਿੱਲਾ ਜ਼ਮੀਨ ਵੇਚਦਾ, ਫਿਰ ਪੈਸੇ ਦਿੰਦਾ, ਫਿਰ ਪਰਸੋਂ ਨੂੰ ਆ ਜਾਓ ਜੀ ਮਹੀਨੇ ਨੂੰ, ਫੋਨ ਤੇ ਅਲੱਗ ਗੱਲਾਂ ਕਰਦੇ, ਹੋਰ ਤੇ ਅਲੱਗ ਮੈਟਰ ਨੇ।
ਬਿਲਕੁਲ, ਹਾਂ,
ਕਿਉਂਕਿ ਪਰ ਲੋਕਾਂ ਨਾਲ ਖੜਨ ਦੀ ਜਿਹੜੀ ਗੱਲ ਸੀ, ਉਹ ਭਾਨਾ ਸਿੱਧੂ ਲੋਕਾਂ ਨਾਲ ਖੜਦਾ ਸੀ, ਲੋਕਾਂ ਨੇ ਪੈਸੇ ਬੜੇ ਕਢਾਏ ਉਹਨੇ।
ਹੂੰ ਹੂੰ,
ਹੱਕ ਦੇ ਸੱਚ ਦੀ ਆਵਾਜ਼ ਨਾਲ ਜਿਹੜਾ ਬੰਦਾ ਖੜਦਾ ਨਾ, ਫਿਰ ਉਹ ਸਰਕਾਰਾਂ ਦੇ ਅੱਖਾਂ ਵਿੱਚ ਰੜਕਣ ਲੱਗ ਜਾਂਦਾ।
ਬਿਲਕੁਲ।
ਇਸ ਲਈ ਅਸੀਂ ਸਾਰੇ ਪੰਜਾਬੀ ਆਏ ਆ।
ਤੇ ਹੁਣ ਜਿਹੜੀ ਫਿਰ ਆਵਾਜ਼ ਬੰਦ ਕਰਾਉਣ ਦੀ ਜਾਂ ਫਿਰ ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਤੁਹਾਨੂੰ ਲੱਗਦਾ ਵੀ ਕਾਮਯਾਬ ਹੋ ਪਾਉਣਗੇ?
ਸਰਕਾਰਾਂ ਹਿਟਲਰ ਵਰਗੇ ਆਏ, ਉਹ ਲੋਕਾਂ ਦੀ ਆਵਾਜ਼ ਨਹੀਂ ਬੁਲੰਦ ਕਰ ਸਕੇ।
ਬਿਲਕੁਲ ਬਿਲਕੁਲ, ਹੂੰ
ਲੋਕਾਂ ਦਾ ਜਿਹੜਾ ਹਜੂਮ ਹੁੰਦਾ ਨਾ, ਲੋਕਾਂ ਦੀ ਆਵਾਜ਼ ਹੁੰਦੀ ਹੈ, ਇਹ ਦਬਾਈ ਨਹੀਂ ਜਾ ਸਕਦੀ, ਕਿਉਂਕਿ ਇਹ ਰਾਜ ਤਖਤ ਤੋਂ ਲਾਹ ਸਕਦੇ ਆ, ਜੇ ਬਣਾ ਇਹਨਾਂ ਨੇ ਬਣਾਇਆ ਲੋਕਾਂ ਨੇ, ਭਗਵੰਤ ਮਾਨ ਨੂੰ ਤੇ ਲਾਹ ਵੀ ਸਕਦੇ ਨੇ ਨਾ, ਕਿਉਂਕਿ ਲੋਕਾਂ ਨੇ ਅੱਜ ਕੱਲ੍ਹ ਠਾਠਾ ਮਾਰਦਾ ਇਕੱਠ ਤਾਂ ਆਇਆ ਕਿ ਭਾਨਾ ਸਿੱਧੂ ਸੱਚਾ ਤੇ ਸੱਚਾ ਰਹੇਗਾ।
ਹੂੰ ਜੀ, ਹਾਂ, ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਮਤਲਬ ਕਿ ਸਾਨੂੰ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ, ਏਕਾ ਰੱਖਣਾ ਚਾਹੀਦਾ, ਪੰਜਾਬੀ ਨੂੰ ਏਕੇ ਵਿੱਚ ਬਲ ਹੈ। ਜਿੱਦਾਂ ਅੱਜ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ, ਬਹੁਤ ਜੀ ਜੀ।
ਇਹ ਇਕੱਠ ਦੇ ਵਿੱਚੋਂ ਜੀ ਮੈਂ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਗਰੁੱਪ ਨਾਲ SKM 18 ਕਿਸਾਨ ਜਥੇਬੰਦੀਆਂ ਵੱਲੋਂ ਅੱਜ ਅਸੀਂ ਭਾਨਾ ਸਿੱਧੂ ਵੀਰ ਦੇ ਹੱਕ ਦੇ ਵਿੱਚ ਆਏ ਹਾਂ। ਪਰ ਅਸੀਂ ਇੱਕ ਸਟੇਜ ਦੇ ਉੱਤੇ ਬੈਠੇ ਆਗੂਆਂ ਤੋਂ ਇੱਕ ਐਲਾਨ ਮੰਗਦੇ ਹਾਂ ਕਿ ਅੱਜ ਅਸੀਂ ਚਾਹੁੰਦੇ ਹਾਂ ਵੀ CM ਦੀ ਕੋਠੀ ਘੇਰੀਏ, ਜਾਂ ਅਸੀਂ ਚਾਹੁੰਦੇ ਹਾਂ ਵੀ ਅੱਜ ਅਸੀਂ ਉਹ ਜੇਲ੍ਹ ਘੇਰੀਏ ਜਿਹੜੀ ਜੇਲ੍ਹ 'ਚ ਭਾਨੇ ਸਿੱਧੂ ਵੀਰ ਨੂੰ ਰੱਖਿਆ ਹੋਇਆ, ਕਿਉਂਕਿ 7 ਦਿਨ ਹੋ ਗਏ ਅੱਜ ਭਾਨੇ ਸਿੱਧੂ ਵੀਰ ਨੂੰ ਜੇਲ੍ਹ 'ਚ ਰੱਖਿਆ ਹੋਇਆ।
ਹੂੰ ਹੂੰ ਹੂੰ
ਅਸੀਂ ਬਹੁਤ ਲੇਟ ਹਾਂ ਵੀਰ ਜੀ, ਅਸੀਂ ਲੇਟ ਚੱਲ ਰਹੇ ਹਾਂ ਕਿਉਂਕਿ ਇਕੱਠ ਰੋਜ਼-ਰੋਜ਼ ਨਹੀਂ ਹੁੰਦੇ।
ਜੀ ਜੀ, ਹੂੰ,
ਅੱਜ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪੀੜ੍ਹੀ ਪੱਲਿਓਂ ਤੇਲ ਫੂਕ ਕੇ ਆਈ ਹੈ, ਉਹ ਤਾਂ ਆਈ ਹੈ ਕਿ ਭਾਨੇ ਸਿੱਧੂ ਦੀ ਇਹ ਕਮਾਈ ਹੈ, ਭਾਨੇ ਸਿੱਧੂ ਵੀਰ ਨੇ ਇਹ ਖੱਟਿਆ।
ਪਰ ਇਹ ਇਕੱਠ ਮੈਂ ਨਹੀਂ ਚਾਹੁੰਦਾ, ਹੱਥ ਬੰਨ੍ਹ ਕੇ ਬੇਨਤੀ ਆ ਵੀ ਅਸੀਂ ਖਾਲੀ ਘਰਾਂ ਨੂੰ ਮੁੜ ਜੇ, ਭਾਸ਼ਣ ਸੁਣ ਕੇ ਮੁੜ ਜੇ, ਚਾਹਾਂ ਪੀ ਕੇ ਮੁੜ ਜੇ, ਰੋਟੀਆਂ ਖਾ ਕੇ ਮੁੜ ਜੇ। ਇਹ ਇਕੱਠ ਦੇ ਵਿੱਚੋਂ ਅੱਜ ਇਹ ਵਹੀਰਾਂ ਘੱਤਣੀਆਂ ਚਾਹੀਦੀਆਂ ਜੇਲ੍ਹ ਵੱਲ ਨੂੰ, CM house ਵੱਲ ਨੂੰ, ਸੈਕਟਰੀਏਟ ਗੇਟ ਵੱਲ ਨੂੰ, ਜਾਂ ਜਿੱਥੇ ਵੀ ਸਰਕਾਰ ਦਾ ਸਾਰਾ ਤੰਤਰ ਮੰਤਰ ਬਹਿੰਦਾ ਸੈਕਟਰੀਏਟ ਗੇਟ, ਉਹ ਵੀ ਅਸੀਂ ਘੇਰਨ ਨੂੰ ਤਿਆਰ ਹਾਂ ਜੇ ਅੱਜ ਇਹ ਆਗੂ ਸਾਨੂੰ ਲਾਣ।
ਜਿਹੜੇ ਹੱਕ ਨੇਗੇ, ਹੱਕ ਲੈਣ ਲਈ ਜਿਵੇਂ ਕਹਿੰਦੇ ਹੁੰਦੇ, ਕਹਿੰਦੇ ਭਾਈ ਜੇ ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਿਆ ਤੇ ਉਂਗਲ ਟੇਢੀ ਕਰਨੀ ਪੈਂਦੀ ਹੈਗੀ। ਤਾਂ ਮੰਨ ਲਓ ਹੁਣ ਅੱਗੇ ਤੋਂ ਕਿਹੜਾ ਵੀ ਕੋਈ ਵੀ ਦਾਅ ਜੇ ਵਰਤਣਾ ਪੈ ਗਿਆ, ਤਿਆਰ ਬੈਠੇ ਹੋਗੇ?
ਬਿਲਕੁਲ ਤਿਆਰ ਬੈਠੇ ਹਾਂ ਜੀ ਇਸ ਤਾਂ ਮੈਂ ਕਹਿੰਦਾ ਅੱਜ ਇਹ ਤਿਆਰ ਹਾਂ ਵੀਰ ਜੀ। ਜਿਹੜਾ ਖਰਚਾ ਹੋਊਗੀ ਕਿਸਾਨ ਜਥੇਬੰਦੀਆਂ ਕਰਨਗੀਆਂ, ਇਹ ਬਸ ਕਹਿ ਦੇਣਾ ਵੀ ਚਲੋ ਭਗਵੰਤ ਮਾਨ ਨੂੰ ਘਰੇ ਦੱਬਣਾ, ਹੁਣ ਦੱਬ ਲਾਂਗੇ ਜਾ ਕੇ।
ਇਹਦੇ ਪਿੱਛੇ ਜੀ ਬੱਚਾ ਬੱਚਾ ਝੋਕ ਦਾਂਗੇ ਅਸੀਂ। ਅਸੀਂ ਕਿਸੇ ਪਰਵਾਹ ਨਹੀਂ ਕਰਦੇ, ਕੋਈ ਭਗਵੰਤ ਮਾਨ ਹੋਵੇ, ਕੋਈ ਵੀ ਮੂਹਰੇ ਆ ਜੇ, ਅਸੀਂ ਆਪਦੀ ਜਾਨ ਦੇਣ ਨੂੰ ਵੀ ਤਿਆਰ ਆ ਭਾਨੇ ਸਿੱਧੂ ਪਿੱਛੇ।
ਮਤਲਬ ਪੂਰਾ ਨਾਲ, ਪੂਰਾ ਮੋਢੇ ਨਾਲ ਮੋਢਾ ਲਾ ਕੇ
ਬਾਈ, ਪੂਰਾ ਨਾਲਾ ਚੋਰਾਂ ਦੇ ਪਿੱਛੇ ਇੰਨਾ ਇਕੱਠ ਹੋਊਗਾ। ਭਗਵੰਤ ਮਾਨ ਜਿੱਥੇ ਵੀ ਆ ਜੇ, ਮੇਰਾ ਦਾਨਗੜ੍ਹ ਪਿੰਡ ਆ, ਬੱਚਾ ਬੱਚਾ ਝੋਕ ਦਾਂਗੇ।
ਬਾਕੀ ਲੋਕਾਂ ਦਾ ਜੇ ਦਾ ਪਤਾ ਲੱਗ ਹੀ ਗਿਆ ਸਾਰਿਆਂ ਨੂੰ ਅੱਜ ਕਿੰਨਾ ਇਕੱਠ ਹੋਇਆ ਅੱਜ।
ਬਈ ਕਿਉਂਕਿ ਨਾ ਇਹ ਵੀ ਗੱਲ ਕਿਤੇ ਨਾ ਕਿਤੇ ਕਹੀ ਗਈ ਸੀ ਆਮ ਆਦਮੀ ਪਾਰਟੀ ਦੇ ਜਿਹੜੇ ਹੁੰਦੇ ਆਗੇ ਵਰਕਰ ਹੁੰਦੇ ਆ ਕਿ ਲੈ ਲਈ ਨੁਮਾਇੰਦੇ ਵਾਲੇ, ਕਹਿੰਦੇ ਵੀ ਇਹਦਾ ਇਕੱਠ ਹੋਣਾ ਨਹੀਂ, ਕਹਿੰਦੇ ਇਹਦਾ ਬਸ ਇਕੱਲੇ ਨਾਂ ਦੀ ਰੈਲੀ ਰੱਖੀ ਗਈ ਹੈਗੀ। ਪਰ ਆਹ ਇਕੱਠ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਸਰਕਾਰ ਬੁਖਲਾਊਗੀ, ਡਰਨਗੇ?
ਪੂਰਾ ਫੁੱਲ ਜੀ। ਸੁਣ, ਭਗਵੰਤ ਮਾਨ ਨੂੰ ਪਤਾ ਹੀ ਲੱਗ ਗਿਆ ਹੁਣ ਧਨੌਲੇ ਤੇ ਇੱਕ ਜਾਮ ਲੱਗਿਆ ਪਿਆ, ਉਧਰੋਂ ਬਰਨਾਲੇ ਤੱਕ ਜਾਮ ਲੱਗਿਆ ਪਿਆ ਇੰਨਾ ਇਕੱਠ ਦੇਖ ਕੇ, ਇਧਰੋਂ ਭਿੱਖੀ ਸਾਰੀ ਜਾਮ ਆ। ਇਹ ਇਕੱਠ ਦੇਖ ਕੇ ਉਹਨਾਂ ਚੋਰਾਂ ਦੇ ਮਗਰ ਇੰਨਾ ਇਕੱਠ ਹੋਊਗਾ।
ਜ਼ਿਲ੍ਹੇ ਤੋਂ ਆਏ ਆ, ਜੜਾਂ ਲਾਉਣ ਵਾਲੇ ਅਸੀਂ 2014 ਚ ਭਗਵੰਤ ਮਾਨ ਦੀ ਆਮ ਆਦਮੀ ਦੇ ਜੜਾਂ ਲਾਉਣ ਵਾਲੇ ਅਸੀਂ ਆ, ਤੇ ਜੜਾਂ ਵੀ ਅਸੀਂ ਪੱਟਾਂਗੇ ਇਹਦੀਆਂ।
ਅਸੀਂ ਪੱਟਾਂਗੇ ਜੜਾਂ ਹੁਣ।
ਮਤਲਬ ਜਿਹੜੇ ਬੰਦਿਆਂ ਨੇ ਭਾਈ ਸਰਕਾਰ ਬਣਾਈ ਹੈ ਕਿ ਹੁਣ ਉਹ ਸਰਕਾਰ ਡੇਗਣਗੇ।
ਡੇਗਣਗੇ ਜੀ, ਹਾਂ, ਸਰੇਆਮ ਡਟ ਕੇ ਪਿੰਡਾਂ 'ਚ ਵੜਨ ਦਾ ਬਾਈਕਾਟ ਕਰਾਂਗੇ ਅਸੀਂ ਉਹਨਾਂ ਦਾ ਜੀ।
ਡੇਗਣਗੇ ਵੀ ਅਸੀਂ।
ਬਾਈਕਾਟ ਕਰੋ।
ਇੱਕ ਵਾਰ ਤਾਂ ਪੱਟ ਕੇ ਦਿਖਾਤੀ ਜਦੋਂ ਸਿਮਰਨਜੀਤ ਮਾਨ ਜਿੱਤੇ ਸੀਗਾ, ਹਾਂ ਦੂਜੀ ਵਾਰੀ ਫੇਰ ਕਰਾਂਗੇ।
ਦੂਜੀ ਵਾਰੀ ਫੇਰ। ਹੁਣ ਆ ਗਏ ਐਮਪੀ ਦੀਆਂ ਵੋਟਾਂ ਆਏਗੀਆਂ, ਬੜਾ ਦੂਰ ਨਹੀਂ ਹੈਗੀਆਂ।
ਬਸ ਦੱਸ ਦਿਆਂਗੇ ਜਦੋਂ ਆ ਗਈਆਂ ਜੀ।
ਜਿਤਾਉਣ ਵਾਲੇ ਵੀ ਅਸੀਂ ਤੇ ਹਰਾਉਣ ਵਾਲੇ ਵੀ ਅਸੀਂ ਆ ਹੁਣ।
ਭਾਨਾ ਸਿੱਧੂ ਕਿਸ ਤਰ੍ਹਾਂ ਦਾ ਬੰਦਾ?
ਬੰਦਾ ਵੀਰੇ ਵਧੀਆ ਬੰਦਾ ਯਾਰ, ਗਰੀਬਾਂ ਨਾਲ ਖੜਦਾ ਸੀਗਾ, ਠੀਕ ਹੈ, ਕਮਜ਼ੋਰਾਂ ਨਾਲ ਖੜਦਾ ਸੀ, ਵਿਕਣ ਵਾਲਾ ਨਹੀਂ ਸੀਗਾ। ਹੁਣ ਇਹੋ ਜਿਹੇ ਬੰਦਿਆਂ ਨੂੰ 10-10 ਹਜ਼ਾਰ ਰੁਪਏ ਪਿੱਛੇ ਦੇਖ ਲਓ, ਕੋਈ ਹਾਸੇ ਵਾਲੀ ਗੱਲ ਹੈ ਕਿੰਨੀ ਇਹ ਕਿ 10,000 ਰੁਪਏ ਪਿੱਛੇ ਲਾ 10,000 ਰੁਪਏ ਖੋਇਆ ਕਿਸੇ ਦਾ, ਨੱਪਿਆ ਜਾਂ ਚੈਨ ਖੋਈ ਲਾ, ਵੀ ਕੀ ਇਹ ਚੀਜ਼ਾਂ ਕਿੱਡੀ ਬੇਸ਼ਰਮੀ ਵਾਲੀ ਗੱਲ ਹੈ ਸਰਕਾਰ ਵਾਸਤੇ।
ਤੁਹਾਨੂੰ ਕੀ ਲੱਗਦਾ ਵੀ ਸਰਕਾਰਾਂ ਕਿਹੜੇ ਰਾਹ ਤੇ ਤੁਰੀਆਂ ਹੋਈਆਂ ਨੇਗੀਆਂ? ਕਿਉਂਕਿ ਨਾ ਜਿਵੇਂ ਕਹਿੰਦੇ ਹੁੰਦੇ ਆ, ਕਹਿੰਦੇ ਬਈ ਜਿਹੜੇ ਸ਼ਖਸ ਪੰਜਾਬ ਦੇ ਲਈ ਹਾਂ ਦਾ ਨਾਰਾ ਮਾਰਦੇ ਆ ਜਾਂ ਹੱਕ ਲਈ ਬੋਲਦੇ ਆ, ਆਵਾਜ਼ ਅਕਸਰ ਦਬਾਈ ਜਾਂਦੀ ਹੈਗੀ। ਤੁਹਾਨੂੰ ਕੀ ਲੱਗਦਾ ਵੀ ਇਹੀ ਮਨਸ਼ਾ ਲੈ ਕੇ ਚੱਲੀ ਹੈ?
ਆਹੀ ਮਨਸਾ ਆਮ ਆਦਮੀ ਪਾਰਟੀ ਦੀ ਜਿਹੜੀ, ਇਸੇ ਕਾਰਨ ਹੁਣ ਜਿਵੇਂ ਸਾਡੇ ਪਿੱਛੇ ਜਿਹੇ ਵੋਟਾਂ ਹੋ ਕੇ ਹਟੀਆਂ, ਹੁਣ ਮਹੀਨਾ ਕੀ ਹੋਇਆ ਰਾਜਸਥਾਨ 'ਚ, ਤਾਂ ਸਾਨੂੰ ਉੱਥੇ ਉਮੀਦ ਸੀ ਕਿ ਪਹਿਲਾਂ ਅਸੀਂ ਸਪੋਰਟ ਕਰਦੇ ਸੀ, ਚਲੋ ਵੀ ਇੱਧਰ ਬਹੁਮਤ ਨਾਲ ਸਰਕਾਰ ਆਈ ਹੈ, ਚਲੋ ਕੁਝ ਚੰਗਾ ਕਰੂਗਾ, ਜਿਵੇਂ ਗੱਲਾਂ ਕਰਦਾ ਸੀ ਬਹੁਤ ਵੱਡੀਆਂ ਵੱਡੀਆਂ, ਮੈਂ ਐਂ ਕਰ ਦੂੰ, ਮੈਂ ਐਂ ਕਰ ਦੂੰ ਭਗਵੰਤ ਮਾਨ। ਤਾਂ ਹੁਣ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਫਿਰ ਆਹੀ ਕਾਰਨ ਸੀਗਾ, ਹੁਣ ਸਾਡੇ ਰਾਜਸਥਾਨ 'ਚ ਇਹਨਾਂ ਦਾ ਖਾਤਾ ਵੀ ਨਹੀਂ ਖੁੱਲਿਆ ਵੀਰੇ।
ਬਿਲਕੁਲ।
ਆਹੀ ਕਾਰਨ ਸੀਗਾ, ਜ਼ਮਾਨਤ ਜ਼ਬਤ ਹੋਈ ਇਹਨਾਂ ਦੀ, ਕੁਝ ਵੀ ਨਹੀਂ ਮਿਲਿਆ ਇਹਨਾਂ ਨੂੰ ਉੱਥੋਂ, ਠੀਕ ਹੈ। ਨਹੀਂ ਸਾਡੇ ਤਿੰਨ ਜ਼ਿਲ੍ਹੇ ਸੀਗੇ, ਜਿਵੇਂ ਹਨੂਮਾਨਗੜ੍ਹ, ਗੰਗਾਨਗਰ, ਅਨੂਪਗੜ੍ਹ। ਅਨੂਪਗੜ੍ਹ ਨਵਾਂ ਜ਼ਿਲ੍ਹਾ ਬਣਿਆ ਹੁਣੇ ਪਿੱਛੇ ਜੇ, ਤਾਂ ਸਾਨੂੰ ਉਮੀਦ ਸੀ ਵੀ ਪੰਜਾਬੀ ਬੈਲਟ ਆ ਸਾਰਾ ਇਹ, ਤਾਂ ਇੱਥੇ ਮੰਨ ਲਓ ਵਧੀਆ ਇਹ ਸਰਕਾਰ ਆਉਣੀ ਚਾਹੀਦੀ ਸੀਗੀ, ਪਰ ਜੇ ਇੱਥੇ ਚੰਗਾ ਕਰਦੇ ਤਾਂ ਹੀ ਉੱਥੇ ਆਉਂਦੀ। ਤਾਂ ਅਸੀਂ ਤੁਹਾਡੇ ਨਾਲ ਹੀ ਆ, ਪੰਜਾਬ ਵਾਲਿਆਂ ਨਾਲ। ਜਦੋਂ ਇੱਥੇ ਉਹਨੇ ਕੁਝ ਨਹੀਂ ਕੀਤਾ, ਸਾਨੂੰ ਪਤਾ ਸੀ ਉੱਥੇ ਉਹਨੇ ਕੀ ਕਰਨਾ ਫਿਰ।
ਜਿਵੇਂ ਨਾ ਇੱਕ ਗੱਲ ਹੁੰਦੀ ਹੈਗੀ ਇਹਨਾਂ ਦੀ, ਇਹ ਕਹਿੰਦੇ ਇਹ ਨਾ ਜਦੋਂ ਮੰਨ ਲਓ ਸਟੇਟ ਚੇਂਜ ਹੁੰਦੀ ਹੈਗੀ ਜਾਂ ਫਿਰ ਏਰੀਆ ਚੇਂਜ ਹੁੰਦਾ, ਏਰੀਆ ਵਾਈਜ਼ ਇਹ ਆਪਦੇ ਕੰਮ ਵੰਡ ਲੈਂਦੇ ਹੁੰਦੇ ਹੈਗੇ। ਜਾਂ ਫਿਰ ਇੱਥੇ ਅਸੀਂ ਹੁਣ ਜਿਵੇਂ ਪੰਜਾਬ ਦੇ ਵਿੱਚ ਮਾਹੌਲ ਬਣਾ ਲਿਆ, ਹੁਣ ਜਿਹੜਾ ਜੇ ਹਰਿਆਣੇ ਦੇ ਵਿੱਚ ਜਾਂ ਫਿਰ ਰਾਜਸਥਾਨ ਦੇ ਵਿੱਚ ਕੰਮ ਕਰਨਾਗਾ, ਪੰਜਾਬ ਵਾਲਾ ਅਸੀਂ ਜਿਹੜਾ ਸਰਟੀਫਿਕੇਟ ਆ ਉਹ ਲੈ ਕੇ ਚੱਲਾਂਗੇ, ਪੰਜਾਬ 'ਚ ਆਹ ਕੰਮ ਕੀਤਾਗਾ। ਤੁਹਾਨੂੰ ਲੱਗਦਾ ਵੀ ਉਹ ਚੀਜ਼ਾਂ ਕਾਮਯਾਬ ਨੇਗੀਆਂ?
ਮੈਂ ਦੱਸਦਾ ਪੰਜਾਬ ਦੀ,
ਨਹੀਂ ਨਹੀਂ ਵੀਰੇ, ਕੁਝ ਨਹੀਂ ਕੀਤਾ ਇਹਨਾਂ ਨੇ ਢੰਗ ਨਾਲ। ਠੀਕ ਹੈ, ਕੁਝ ਵਧੀਆ ਕਰਦੇ ਤਾਂ ਸਾਡੇ ਰਾਜਸਥਾਨ 'ਚ ਵੀ ਇਹ ਆਉਂਦੀ।
ਹਾਂ,
ਕੁਝ ਨਹੀਂ ਆਉਂਦੀ, ਇਹਨਾਂ ਦੇ ਕੱਖ ਨਹੀਂ ਪੱਲੇ ਇਹਨਾਂ ਦੇ।
ਕੱਖ ਨਹੀਂ ਬੱਲੇ ਮਿਲੇ।
ਐ ਬਸ ਭਕਾਈ ਹੈ ਜਾਂ ਕਮੇਡੀ ਚੰਗੀ ਕਰ ਲੈਂਦਾ ਸੀਗਾ, ਲੋਕਾਂ ਨੂੰ ਹਸਾ ਲੈਂਦਾ ਸੀ।
ਹਾਂ ਹਾਂ, ਬਿਲਕੁਲ ਬਾਈ, ਬਿਲਕੁਲ ਜੀ।
ਮੈਂ ਤੁਹਾਨੂੰ ਦੱਸਦਾ ਬਾਈ ਇਹ ਸਰਕਾਰ ਕਿਵੇਂ ਬਣਾ ਗਏ।
ਹਾਂ
ਆ ਜਿਹੜਾ ਭਗਵੰਤ ਮਾਨ ਸੀ ਐਮਪੀ ਸੰਗਰੂਰ ਤੇ ਜਿੱਤਿਆ ਸੀ,
ਠੀਕ ਹੈ ਵੀਰੇ।
ਹਾਂ
ਸੰਗਰੂਰ ਵਾਲੇ ਲੋਕਾਂ ਦਾ ਪਤਾ ਸੀ ਇਹਨੂੰ ਵੀ ਮੈਂ ਜੇ ਕੁਰਸੀ ਖੜ ਕੇ interview ਦੇ ਦਿਆਂ ਵੀ ਸਾਰੇ ਸੁਣਦੇ ਆ ਵੀ ਮੈਂ ਤੁਹਾਡੇ ਵਰਗੇ ਜੱਟ ਆ।
ਹਾਂ ਹਾਂ
ਲੋਕਾਂ ਦਾ ਜੱਟ ਆ ਬਾਈ, ਭਾਈ ਸਾਡੇ ਵਰਗਾ ਹਲ ਵਾਹੁੰਦਾ।
ਹਾਂ ਹਾਂ
ਹੁਣ ਨਹੀਂ ਕਿਤੇ ਹੈਂਡਲ ਮਾਰਿਆ ਜਾ ਕੇ ਇੰਜਨ ਦੇ, ਕਹਿੰਦਾ ਪਹਿਲਾਂ ਕਹਿੰਦਾ ਗੁੱਟ ਕੱਟਤਾ, ਮੈਂ ਦੇਖਿਆ ਤਾਂ ਹੈ ਨਹੀਂ ਗੁੱਟ ਕੱਟਤਾ।
ਹੂੰ ਹੂੰ ਹਾਂ
ਆ ਕਹਿੰਦੇ ਵੀ ਉਹ ਸਿਮਰਨ ਭਾਬੀ ਕਹਿੰਦੇ ਹੁੰਦੇ ਸੀ ਲੋਕ, ਉਹ ਜਿੱਤ ਕੇ ਤਾਂ ਫੇਰ ਸਿਕਿਉਰਿਟੀ ਲੈਤੀ ਸੀ।
ਹਾਂ ਹਾਂ,
ਕੈਪਟਨ ਦੀ ਘਰ ਵਾਲੇ ਨੇ ਐਮਪੀ ਬਣ ਕੇ ਫੇਰ ਸਿਕਿਉਰਿਟੀ ਲੈਤੀ ਸੀ। ਇਹਦੀ ਭੈਣ ਕਿਹੜੀ ਐਮਪੀ ਬਣ ਗਈ? ਐ ਤਾਂ ਪਤਾ ਨਹੀਂ ਲੋਕਾਂ ਦਾ, ਲੋਕ ਚਬੂਰੇ ਚੜਾ ਵੀ ਦਿੰਦਾ, ਲਾਹ ਵੀ ਦਿੰਦੇ ਆ।
ਬਿਲਕੁਲ ਬਿਲਕੁਲ।
ਉਹ ਸੁਖਬੀਰ ਬਾਦਲ ਕਹਿੰਦਾ ਸੀ ਮੈਂ 25 ਸਾਲ ਰਾਜ ਕਰੂੰਗਾ, ਤੇ ਉਹ ਭਗਵੰਤ ਮਾਨ ਦਾ ਬਿਆਨ ਦਿੰਦਾ ਹੁੰਦਾ ਸੀ ਵੀ ਇਹ ਪਿਓ ਪੁੱਤ ਇਕੱਠੇ ਹਾਰਨਗੇ।
ਹੂੰ ਹੂੰ
ਉਹ ਗੱਲ ਇਹਦੇ ਨਾਲ ਵੀ ਹੋਊਗੀ 2024 ਚ, ਆਹੀ ਚ 3 ਕੁ ਮਹੀਨਿਆਂ ਨੂੰ। ਇਹਨੇ ਕਿਹਾ ਨਹੀਂ 7 ਕੁ ਮਹੀਨਿਆਂ ਦਾ ਮੇਰਾ ਜਵਾਕ ਆ, 2-3 ਮਹੀਨਿਆਂ ਨੂੰ ਜਨਮ ਲੈ ਲੂਗਾ। ਉਹ ਉੱਠ ਕੇ ਕਹੂ ਇਹ ਆ, ਓਏ ਆ ਕਿਉਂ ਕਹੂਗਾ? ਕਹਿੰਦਾ ਪਾਪਾ ਤੂੰ ਵੀ ਹਾਰ ਗਿਆ। ਜਿਵੇਂ ਸੁਖਬੀਰ ਬਾਦਲ ਨੇ ਦੇਖਿਆ ਜੀ ਅੱਖੀ, ਉਹ ਜਨਮ ਲਊਗਾ, ਉਹ ਦੇਖੂ ਅੱਖੀ।
ਬਿਲਕੁਲ ਬਿਲਕੁਲ ਬਿਲਕੁਲ। ਹੁਣ ਵੋਟਾਂ ਆ ਗਈਆਂ, ਹੁਣ ਕੀ ਇਰਾਦਾ ਫਿਰ?
ਉਹ ਪਤਾ ਤੈਨੂੰ ਉਹੀ ਗੱਲ ਸੁਣਾਉਣਾ ਵੋਟਾਂ ਦੀ ਵੀ ਹੁਣ ਉਹਦਾ ਜਵਾਕ ਵੀ ਦੇਖੂ ਅੱਖੀ ਵੀ ਮੇਰੇ ਪਿਓ ਨੂੰ ਸਾਰੇ ਕਿਤੇ ਹਰਾਤਾ, ਜਿਵੇਂ 92 ਜਿੱਤਿਆ ਸੀ। ਐਂ ਤਾਂ ਸਾਰੇ ਹੀ ਕਹਿੰਦੇ ਹੁੰਦੇ ਆ।
ਜੇ ਇਹਦੇ ਇਹੀ ਹਾਲਾਤ ਰਹੇ।
ਜਾਂ ਮੇਰੀ ਗੱਲ ਸੁਣੋ, ਆਪਾਂ ਅਕਾਲੀਆਂ ਨੂੰ ਵੀ ਮਾੜਾ ਕਹਿਤਾ, ਕਾਂਗਰਸ ਨੂੰ ਵੀ ਕਹਿਤਾ, ਆਮ ਪਾਰਟੀ ਤਾਂ ਸੀ ਆਪ ਬਣਾਈ ਸੀ। ਉਹ ਅਕਾਲੀਆਂ ਦੇ ਕੰਮ ਵੀ ਨਹੀਂ ਮਾੜੇ ਸੀ, ਅਕਾਲੀਆਂ ਨੇ ਮੋਟਰਾਂ ਟਿੱਬਿਆਂ ਚੜਾਤੀਆਂ ਸੀ।
ਹਾਂ, ਟਿੱਬਿਆਂ ਤੇ ਚੜਾਤੀਆਂ ਬਾਈ।
ਪਰ ਜਿਹੜੇ ਜਿਹੜੇ ਮੇਰੇ ਵਰਗੇ ਪ੍ਰਧਾਨ ਲਾਤੇ, ਚੇਅਰਮੈਨ ਲਾਤੇ, ਸਾਡੀ ਦਾਰੂ ਪਈ ਆ ਉਹ ਇੱਥੇ ਹੀ ਪਈ ਆ ਇਹਦੇ, ਉਹਨਾਂ ਨੇ ਮਰਵਾਏ ਆ। ਕਾਂਗਰਸ ਨੇ ਵੀ ਕੰਮ ਚੰਗੇ ਕੀਤੇ ਸੀ, ਪਰ ਜੇ ਗੁਟਕਾ ਸਾਹਿਬ ਦੀ ਸਹੁੰ ਨਾ ਖਾਂਦਾ ਏ, ਗੁਟਕਾ ਦੇ ਕਹਿੰਦੇ ਸੱਤ ਨਾਲ ਨਸ਼ਾ ਬੰਦ ਕਰਾ ਦਾਂਗੇ, ਅਕਾਲੀਆਂ ਨੂੰ ਮਾਰਿਆ ਆ ਗੁਰੂ ਗ੍ਰੰਥ ਸਾਹਿਬ ਦੀ ਬਰਬਾਦੀ ਕਰਕੇ, ਉਹਦੇ ਕਰਕੇ। ਇਹਦੇ ਬਾਰੇ ਕੀ ਗੁਰੂਆਂ ਨੇ ਫੁੱਕੇ ਨਹੀਂ ਗਏ, ਕੋਈ ਪੇਜ ਨਹੀਂ ਪੱਟੇ ਗਏ। ਇਹ ਤਾਂ ਕਹਿੰਦਾ ਮੈਂ ਧਰਨਾ ਵੀ ਲੱਗਣ ਦਿੰਦਾ। ਹੁਣ ਕਿਸਾਨਾਂ ਨੂੰ ਪਤਾ ਕੀ ਕਹਿੰਦਾ? ਦਰੀ ਤੇ ਥਾਂ ਭਾਲਦੇ ਆ। ਉਹ ਤੇਰੇ ਵੇਲੇ ਤੂੰ ਜਦੋਂ ਟੈਂਕੀਆਂ ਚੜ੍ਹਦਾ ਸੀ ਉਦੋਂ ਥਾਂ ਤੂੰ ਨਹੀਂ ਭਾਲਦਾ ਸੀ, ਉਦੋਂ ਤੂੰ ਡੀਸੀ ਲੱਗਿਆ ਸੀ, ਜੇ ਹੁਣ ਮੁੱਖ ਮੰਤਰੀ ਬਣ ਗਿਆ।
ਬਿਲਕੁਲ ਬਿਲਕੁਲ। ਜਿਵੇਂ ਜਿਹੜੀ ਫਿਰ ਇਹ ਗੱਲ ਕਹੀ ਸੀ ਕਿ ਕਹਿੰਦੇ ਵੀ ਸਰਕਾਰ ਆ ਉਹੀ ਨੇ, ਇਕੱਲਾ ਲੋਗੋ ਚੇਂਜ ਹੁੰਦਾ, ਇਹੀ ਗੱਲ ਹੈ।
ਫੇਰ ਮੈਂ ਦੱਸਦਾ ਤਾਜ ਲੋਕ ਸਭਾ 'ਚ ਆਪਾਂ ਨੂੰ ਪਤਾ ਸੀ ਇਹਨੇ ਚਾਨਣ ਕਰਤਾ ਵੀ ਆਹ ਕੁਛ ਮਿਲਦਾ।
ਉਹ ਤਲਾਸ਼ਾ ਦਿੱਤਾ ਵੀ ਲੋਕ ਵੀ ਇਹ ਸਾਰਾ ਕੁਝ ਦਿਖਾਉਂਦਾ ਇਹਨੂੰ। ਐ ਸੀ ਪੰਜਾਬ ਚ ਵੀ ਮੈਂ ਸਾਨੂੰ ਐ ਸੀ ਵੀ ਇਹ ਕਰੂਗਾ। ਉਹ ਸਾਨੂੰ ਕੀ ਪਤਾ ਦਿੱਲੀ ਦੇ ਥੱਲੇ ਜਾ ਕੇ ਬਹਿ ਜਾਊਗਾ। ਕੇਜਰੀਵਾਲ ਦਾ ਸਾਨੂੰ ਪਤਾ ਸੀ ਮੁੱਖ ਮੰਤਰੀ ਬਣਿਆ ਹੋਇਆ, ਉਹਦੀ ਜਾਤ ਨਹੀਂ ਪਾਤ ਨਹੀਂ ਕਾਹਦਾ ਉਹ ਹੈਗਾ। ਪਰ ਅੱਜ ਫੜੂਗੀ ਤਾਂ ਪੁਲਿਸ ਮੈਨੂੰ ਵੀ। ਪਹਿਲੇ ਦਿਨ ਬੋਲਿਆ, ਪਰ ਮੇਰੇ ਘਰ ਵਾਲੇ ਨੇ ਬੋਲਣ ਲਾਇਆ। 4 ਦਿਨ ਹੋ ਗਏ interview ਦਿਖਾਉਂਦੀ ਨੂੰ। ਮੈਂ ਆਉਂਦਾ ਨਹੀਂ ਸੀ। ਮੈਂ ਇਹਨਾਂ ਨੂੰ ਐਂ ਕਹਿੰਦਾ lakha sidhana ਤੇ ਜਿਹੜਾ ਆਹ Bhaana Sidhu ਆ, ਮੈਂ ਮਿਲਿਆ ਵੀ ਨਹੀਂ ਕਿਤੇ। ਮੈਂ ਅਕਾਲੀਆਂ ਵਿੱਚ ਝਾੜੂ ਦੀ ਸਪੋਰਟ ਵੀ ਕਰਦਾ, ਝਾੜੂ ਵੋਟ ਵੀ ਪਾਈ ਆ। ਮੈਂ ਕਹਿੰਦਾ ਤਾਂ ਲੜਾਉਂਦੇ ਆ ਲੋਕਾਂ ਨੂੰ, ਵੀ ਇਹ ਲੋਕਾਂ ਨੂੰ ਲੜਾਉਂਦੇ ਆ। ਉਹ ਪਤਾ ਵਿੱਚ ਵੜ ਕੇ ਲੱਗਦਾ ਵੀ ਇਹ ਲੋਕਾਂ ਨੂੰ ਬਚਾਉਂਦੇ ਆ। ਸਾਨੂੰ ਕੀ ਪਹਿਲਾਂ ਪਤਾ ਸੀ? ਜਿਹਨਾਂ ਬਾਜ ਇਹਨਾਂ ਨੂੰ ਪਤਾ ਸੀ ਭਗਵੰਤ ਮਾਨ ਵਰਗੇ ਇਹ Facebook ਤੇ ਹੀ ਬਣਿਆ, ਉਹ ਡੀਸੀ ਲੱਗਿਆ ਸੀ। ਇਹਨੂੰ ਪਤਾ ਸੀ ਕਿਹੜੇ ਕੀੜੇ ਮਕੌੜੇ ਆ, ਵੀ ਜਿਵੇਂ ਮੈਂ ਕੀੜੇ ਮਕੌੜੇ ਬਾਹਲੇ ਬਣਾ ਲਏ ਵੀ ਐਂ ਬਣ ਜਾਣਗੇ। ਉਹ ਇਹਨੂੰ ਪਤਾ ਸੀ Facebook ਤੇ ਵੀ Bhaana Sidhu ਬੋਲਦਾ, ਰੰਧਾਵਾ ਬੋਲਦਾ। ਇੱਕ ਤਾਂ ਸਾਨੂੰ ਪਤਾ ਨਹੀਂ ਲੱਗਿਆ ਵੀ ਉਹ interview 'ਚ ਦਿੱਤਾ ਸੀ, ਉਹ ਨਾਮ ਵੀ ਮੈਂ ਜਾਣਦਾ ਨਹੀਂ ਬਾਈ, ਉਹ ਪਹਿਲੇ ਦੱਬ ਲਿਆ ਸੀ ਇਹਨੇ।
ਸਾਡੇ ਨਾਲ ਚੀਮਾ ਜੰਡ ਵਾਲਾ ਬਾਈ ਰਾਈਟਰ ਵੀ ਆਏ ਨੇਗੇ ਤੇ ਬਾਈ ਲਈ ਗੀਤ ਲਿਖ ਕੇ ਲੈ ਕੇ ਆਏ ਨੇ। ਬਾਈ ਜੀ, ਕੀ ਹਾਲ ਹੈ?
ਠੀਕ ਹੈ ਜੀ, ਠੀਕ ਹੈ ਜੀ।
ਭਾਨੇ ਸਿੱਧੂ ਨੇ ਗੀਤ ਲਿਖਿਆ, ਮੈਨੂੰ ਪਤਾ ਲੱਗਿਆ ਤੁਸੀਂ ਨੇ।
ਹਾਂਜੀ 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 ਹਾਂਜੀ।
ਬਿਲਕੁਲ, ਤੇ ਦਰਸ਼ਕਾਂ ਨੂੰ ਜ਼ਰੂਰ ਸੁਣਾਓ ਤੇ ਦਰਸ਼ਕ ਵੀ ਵੇਟ ਕਰ ਰਹੇ ਹੋਣਗੇ।
ਉਹ ਹੱਦ ਹੋ ਗਈ ਇੱਥੇ ਹਰ ਕੋਈ ਇਹ ਆਖੀ ਜਾਵੇ, ਕਹਿੰਦੇ ਉਲਟੀ ਬਾੜ ਹੀ ਖੇਤੀ ਨੂੰ ਖਾਵੇ। ਉਹ ਤੈਨੂੰ ਰੋਕਣ ਦੇ ਲਈ ਲਾਉਣਗੇ ਇਹ ਜ਼ੋਰ ਬਥੇਰਾ, ਬੋਲਦਾ ਰਹੀਂ ਪੰਜਾਬ ਦੇ ਬੱਬਰ ਸ਼ੇਰਾ, ਤੂੰ ਬੋਲਦਾ ਰਹੀਂ ਪੰਜਾਬ ਦੇ ਬੱਬਰ ਸ਼ੇਰਾ। ਹਰ ਪਾਸੇ ਇੱਥੇ ਜ਼ੁਲਮ ਦੀ ਨੇਰੀ ਪਈ ਵਗਦੀ, ਲੋਕਾਂ ਨੂੰ ਕੋਈ ਆਸ ਦੀ ਪਰ ਕਿਰਨ ਨਾ ਲੱਭਦੀ, ਜਿਹੜੀ ਪਾਰ ਕਰੂਗੀ ਚੀਰ ਕੇ ਸਾਇਆ ਹਨੇਰਾ। ਬੋਲਦਾ ਰਹੀਂ ਪੰਜਾਬ ਦੇ ਬੱਬਰ ਸ਼ੇਰਾ, ਬੋਲਦਾ ਰਹੀਂ ਪੰਜਾਬ ਦੇ ਤੂੰ ਬੱਬਰ ਸ਼ੇਰਾ। ਤੂੰ ਧਰਤੀ ਮਾਂ ਪੰਜਾਬ ਦੀ ਦਾ ਪੁੱਤ ਹੈ ਜਾਇਆ, ਕੋਈ ਵਿਰਲਾ ਹੀ ਹੈ ਜੰਮਦਾ ਜਿਹਨੇ ਕਰਜ਼ ਚੁਕਾਇਆ, ਜੋ ਸੀਸ ਤਲੀ ਤੇ ਰੱਖਦਾ ਲਾਵੇ ਡਾਂਗ ਤੇ ਡੇਰਾ। ਬੋਲਦਾ ਰਹੀਂ ਪੰਜਾਬ ਦੇ ਤੂੰ ਬੱਬਰ ਸ਼ੇਰਾ, ਬੋਲਦਾ ਰਹੀਂ ਪੰਜਾਬ ਦੇ ਤੂੰ ਬੱਬਰ ਸ਼ੇਰਾ। ਨਿਤ ਹੀ ਬੰਦੇ ਦੁਨੀਆ ਤੇ ਜੰਮਦੇ ਤੇ ਮਰਦੇ, ਨਿਤ ਹੀ ਬੰਦੇ ਦੁਨੀਆ ਉੱਤੇ ਜੰਮਦੇ ਤੇ ਮਰਦੇ, ਪਰ ਲੋਕਾਂ ਲਈ ਜੋ ਲੜਨਗੇ ਹੀਰੋ ਬਣਦੇ। ਜੰਡ ਵਾਲਿਆ ਕਦੇ ਨਹੀਂ ਭੁੱਲਦੇ ਲੋਕੀ ਉਹ ਚਿਹਰਾ, ਬੋਲਦਾ ਰਹੀਂ ਪੰਜਾਬ ਦੇ ਬੱਬਰ ਸ਼ੇਰਾ, ਬੋਲਦਾ ਰਹੀਂ ਪੰਜਾਬ ਦੇ ਤੂੰ ਬੱਬਰ ਸ਼ੇਰਾ।